ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਆ ਜਾ ਸ਼ੇਰਾ, ਮੱਲੋ ਮੱਲੀ ਹਨੇਰਾ ਹੋ ਗਿਆ।
ਹਨੇਰਾ ਤਾਂ ਫਿਰ ਖੇਤ ਹੋ ਗਿਆ ਆਪਣਾ ਉਹ ਪੱਟਾਂ ਪਟਾਈਆਂ ਪੋਚਣ ਲੱਗ ਗਏ ਸੀ।
ਹੋਰ ਹੋਰ ਮੱਲੋ ਮੱਲੀ ਝੋਨੇ ਵਾਲੇ ਨੇ ਹਨੇਰਾ ਕਰਾਤਾ, ਇਸ ਵੇਲੇ ਅਗਲੇ ਦੇ ਵੀ ਔਖਾ ਜਿਹਾ ਤਾਂ ਹੋ ਜਾਂਦਾ।
ਤੇ ਦੋ ਗਵਾਹੀਆਂ ਤਾਂ ਪਾਲੇ ਨੇ ਦੇ ਦਿੱਤੀਆਂ, ਤਾਂ ਤੀਜੀ ਵੇਲੇ ਮੁੱਕਰ ਨਾ ਜਾਵੇ।
ਨਹੀਂ ਸ਼ੇਰਾ, ਪਾਲਾ ਨਹੀਂ ਮੁੱਕਰਦਾ, ਪਾਲਾ ਹੈ ਲਾਈ ਲੱਗ।
ਹੈਂ? ਅੱਛਾ,
ਪਾਲਾ ਤਾਂ ਮਗਰ ਲੱਗ ਕੇ ਹਲੇ ਗਵਾਹੀ ਦੇ ਦੂ ਆਪਣੇ ਹੱਕ।
ਲਾਈ ਲੱਗ ਕਾਹਦਾ, ਜਦੋਂ ਦੇਖਿਆ ਉਹਨੇ ਲਾਈ ਲੱਗ ਸੁਣਛਣੇ ਦਾ ਇਹ।
ਉਹ ਐ ਐ ਨਹੀਂ ਲਾਈ ਲੱਗ ਕਹਿੰਦਾ ਵੀ ਐਂ ਵੀ ਆਪਦੇ ਪਿਓ ਦੀ ਹਲੇ ਚ ਵੀ ਮਾੜੀ ਮੋਟੀ ਮੰਨਦਾ, ਪਰ ਬਾਹਰ ਦੀ ਬਾਹਰ ਗਵਾਹੀ ਦੇ ਦੂ ਐ।
ਹਾਂ ਹਾਂ, ਤੁਸੀਂ ਲਾਈ ਲੱਗ ਕਹੋ ਜਿਹੜਾ ਆਪਣੇ ਬੰਦਾ ਹੱਕ ਚ ਆ ਰਿਹਾ, ਦੇਖ ਲਓ।
ਉਹ ਚਲੋ ਉਹ ਤਾਂ ਸ਼ੇਰਾ ਊਂ ਗੱਲ ਕਰਨ ਦੀ ਆ ਜਾਂਦੀ ਆ ਇਸ।
ਕਾਰਨ ਦੀ ਕਾਹਦੀ, ਪਹਿਲਾਂ ਤੁਹਾਡੇ ਮੂੰਹ ਨੂੰ ਮਾਕ ਨਾ ਮੁੱਕਰਿਆ।
ਉਹ ਤਾਂ ਭੈਣ ਗੜਾ ਗਿਆ, ਉਹ ਤਾਂ ਉਹਦੇ ਵਗ ਗਿਆ, ਆਪਦੇ ਨਾਨਕੀ ਰਹਿਣ ਲੱਗ ਗਿਆ ਜਾ ਕੇ।
ਹਾਂ, ਤੇ ਤੇਰੀ ਕਰਤੂਤ ਨਾਲ ਉਹਨੂੰ ਵੀ ਅਖੇ ਇਹਨੂੰ ਤਾਂ ਹੁਣ ਬਰਿਆ ਲਾਂਗੇ ਕਿ 500 ਚ ਹੀ।
ਉਹ ਮੈਨੂੰ ਕੀ ਪਤਾ ਸੀ ਉਹ 500 ਲੈ ਕੇ ਉੱਡ ਗਿਆ, ਨਸ਼ਾ ਪੱਤਾ ਗੋਲੀਆਂ ਖਾਂਦਾ ਹੀ ਸ਼ੇਰਾ, ਉਹ ਮੈਨੂੰ ਪਤਾ ਨਹੀਂ ਸੀ।
ਉਹ ਫਿਰ ਐਂ ਥੋੜੀ ਅਗਲੇ ਦੀ ਬੇਇੱਜ਼ਤੀ ਕਰਦੇ ਹੁੰਦੇ ਆ।
ਚੱਲ ਕੋਈ ਨਹੀਂ ਸ਼ੇਰਾ, ਫਿਰ ਹੁਣ ਜਿਹੜਾ ਲਈ ਗਿਆ ਉਹਦੇ ਕਰਮਾਂ ਦੀ ਆ।
ਹੁਣ ਤੂੰ ਲਈ ਤਾਂ ਜਾਨਾ, ਮੈਂ ਤੈਨੂੰ ਦੱਸਾਂ ਉਹ ਚੰਦ ਉਹਦੇ ਪਿਓ ਦਾ ਸੁਭਾਅ ਭੈੜਾ, ਮੈਂ ਤੈਨੂੰ ਦੱਸਾਂ।
ਜੇ ਚੰਦ ਹੋਇਆ ਆਪਾਂ ਹਿਸਾਬ ਨਾਲ ਗੱਲ ਕਰਾਂਗੇ, ਉਹੀ ਜਿਹੇ ਹਿਸਾਬ ਨਾਲ ਵੀ ਅਸੀਂ ਤਾਂ ਊਂ ਆਏ ਆ ਭਾਈ, ਸਾਡੇ ਤਾਂ ਗਾਂ ਖੁੱਲ ਗਈ ਰਾਤ ਨੂੰ, ਇੱਧਰ ਗੇੜਾ ਜਿਹਾ ਮਾਰਨ ਆ ਗਏ ਤੇ ਐਂ।
ਹਾਂ ਹਾਂ, ਇੱਧਰ ਅਗਲਾ ਆਖੂ ਕਿ ਸਾਡੇ ਕਿਹੜਾ ਘਰੇ ਵੜੀ ਆ ਗਾਂ।
ਉਹ ਜ਼ਰੂਰੀ ਨਹੀਂ ਹੁੰਦਾ, ਕਈ ਵਾਰੀ ਬੰਦੇ ਨੇ ਦੇਖੀ ਹੁੰਦੀ ਆ, ਕੈਮਰੇ ਕੂਮਰੇ ਲੱਗੇ ਆ।
ਹਾਂ, ਇਹ ਤਾਂ ਗੱਲ ਹੈ।
ਹਾਂ, ਤਾਂ ਕਰਕੇ ਕਹਿਣਾ, ਪਰ ਉਹ ਪਾਲਾ ਹੋਇਆ ਹਿਸਾਬ ਨਾਲ ਗੱਲ ਕਰੀ, ਉਹਦੇ ਪਿਓ ਉੱਚੀ ਗੱਲ ਨਾ ਕਰੀ।
ਉਹ ਯਾਰ ਗੱਲ ਹੈਂ, ਪਾਲੇ ਨੂੰ ਪਰਾਂ ਹੀ ਲੈ ਜਾਂਗੇ।
ਹਾਂ ਹਾਂ ਹੀ ਕਰ ਲਾਂਗੇ, ਤੂੰ ਦੇਖ।
ਆ ਜਾ ਫਿਰ, ਆ ਜਾ, ਪਾਲੇ ਨੂੰ ਪਰਾਂ ਲੈ ਜਾ ਕੇ ਗੱਲ ਕਰ ਲਾਂਗੇ ਕਿ ਕੋਲੇ ਹੀ ਕਹਿ ਦਈਏ ਯਾਰ।
ਚੱਲ ਆਹੀ। ਹਾਂ, ਬੋਚ ਕੇ ਕੁੱਤਾ ਕੋਲੇ ਨਹੀਂ ਕਹਿਣਾ, ਕੋਲੇ ਸ਼ੇਰਾ ਔਖਾ ਹੋ ਜਾਂਦਾ ਅਗਲਾ।
ਦੇਖ ਲੈ ਜਿਵੇਂ ਕਰਨਾ।
ਨਾ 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 ਨਾ, ਮੁੜ ਕੇ ਚੰਦ ਗਲ ਪੈ ਜੂ।
ਪਾਲੇ ਓਏ, ਓ ਪਾਲੇ
ਬੋਲ ਮਾਰ ਸ਼ੇਰਾ, ਕੁੱਤਾ ਕੱਤਾ ਨਾ ਹੋਵੇ ਇਹਨਾਂ ਦੀ।
ਬੈਠੇ ਆ ਉਹ ਤਾਂ ਦੋਨੇ ਪਿਓ ਪੁੱਤ।
ਬੈਠੇ ਆ ਫਿਰ ਬੋਲ ਮਾਰ ਚੱਜ ਨਾਲ।
ਪਾਲੇ ਓਏ।
ਮੇਰੇ ਕੋਲ ਹੀ ਕਰਨਾ ਗਿਆ ਉਹਦਾ ਪੈ ਜਾਂਦਾ।
ਉਹ ਬੈਠਾ ਗਰਮਾਇਸ਼ ਸੀ ਬੜੀ, ਅੱਗ ਲੱਗੀ ਜਾਂਦੀ ਆਪਾਂ।
ਇੱਥੇ ਕੂਲਰ ਲੱਗਿਆ ਯਾਰ।
ਉਹ ਇੱਥੇ ਬਾਹਰ ਫਿਰ ਵੀ ਮਾਰਿਆ ਬਾਅਦ ਚ ਦੇਖ ਤੂੰ ਹੱਥ ਮਾਰੋ ਮਰੇ।
ਮੈਂ ਇੱਥੋਂ ਨਹੀਂ ਵੱਜਦਾ ਭਰਾ।
ਭੈਣ ਦੇ ਯਾਰ, ਇਹ ਗਰਮਾਇਸ਼ ਹੀ ਬੜੀ ਹੈ ਯਾਰ, ਅੱਗ ਲੱਗੀ ਜਾਂਦੀ ਹੈ ਜਮਾ ਕੰਜਰਾਂ ਦੀ। ਓਏ
ਹੱਥ ਮਾਰਨ ਨੂੰ ਆਖਿਆ ਖੁਰਕ ਗਿਆ ਹੋ।
ਉਹ ਆਏ ਹੱਥ ਨਹੀਂ ਹੁੰਦਾ ਓਏ, ਤਾੜੀਆਂ ਪਾਈਆਂ ਨੇ ਰਾਤ ਦਾ ਬਿਖਾ ਕੰਜਰ ਦਾ ਉੱਲੂ ਆ। ਬਾਹਰ ਕੌਣ ਖੜਕਾਉਂਦਾ ਓਏ? ਬੋਲ ਕਿਹੜਾ ਮਰੀ ਜਾਂਦਾ? ਕਿਹੜਾ ਮੁੰਡਾ ਬੇਟਾ ਆਉਂਦਾ ਪੁੱਤ? ਕੋਈ ਦੁੱਧ ਵਾਲਾ ਨਾ ਹੋਵੇ ਹੈਂ ਬਈ ਜਦ
ਦੁੱਧ ਵਾਲਾ ਰਾਤ ਨੂੰ ਦੁੱਧ ਵਾਲਾ।
ਉਹ ਕਈ ਵਾਰੀ ਜਵਾਕ ਅੱਜ ਲੇਟ ਨਾ ਹੋ ਗਿਆ ਹੋਵੇ, ਕੋਈ ਲੈਣ ਆਏ ਹੁਣ।
ਬਾਕੀ ਕਿਹੜੀ ਤੇਰੇ ਲਵੇਰੀ ਬੰਨੀ ਹੋਈ ਮਰੀ ਜਾਣਾ।
ਵੀ ਘਰਾਂ ਦੁੱਧ ਜਾਂਦਾ, ਤੈਨੂੰ ਬੜਾ ਪਤਾ ਨੀਰਾ ਨਹੀਂ ਪਾਉਣਾ, ਚਾਰਾ ਨਹੀਂ, ਮਰੀ ਜਾਂਦਾ।
ਹਾਂ। ਅੱਛਾ, ਆਪਣੇ ਦੁੱਧ ਜਾਂਦਾ।
ਅੱਛਾ ਤੇ ਹੋਰ ਹੁਣ ਉਹ ਕੁੜੀ ਚੋਜਾ ਮੁੱਲ ਦਾ ਪੀ ਜਾਂਦੇ, ਡਾਂਗ ਖੜਦੀ ਹੈ ਦੁੱਧ ਚ।
ਮੈਨੂੰ ਤਾਂ ਲੱਜ ਪਤਾ ਲੱਗਦਾ। ਐਵੇਂ ਨਾ ਜਣਾ ਖਾਣਾ ਲਈ ਆਇਆ ਕਰੋ ਇੱਥੇ ਚੁੱਲ੍ਹੇ ਤੇ।
ਉਹ ਚਲੋ ਕਿਸੇ ਜਵਾਕ ਦੇ ਮੂੰਹ ਚ ਪਾ ਜਾਂਦਾ, ਆਪਾਂ ਨੂੰ ਕੀ।
ਤੇ ਡੈਰੀ ਚ ਪਾ ਦੋ, ਉਹ ਵੀ ਜਵਾਕ ਦੇ ਮੂੰਹ ਚ ਪਊ।
ਡੈਰੀ ਚ ਖੇੜਾ ਹੋਰ ਗੱਲ ਆ, ਉੱਥੇ ਨਹੀਂ ਉੱਥੇ ਖਰਾਬ, ਇੱਥੇ ਤਾਜ਼ਾ। ਦੇਖ ਕੇ ਨਾ ਕਿਹੜਾ ਯਾਰ ਅਗਲਾ ਬਾਹਰ ਕੇ ਖੜਾ, ਕੁਛ ਸੌ ਗੱਲ ਹੁੰਦੀ, ਦੇਖ ਕੇ ਕੌਣ ਆ, ਢਿੱਲ ਮੱਠ ਤਾਂ ਨਹੀਂ ਹੋ ਗਈ।
ਉੱਥੇ ਖੋਆ ਬਣਦਾ, ਪਨੀਰ। ਤੂੰ ਜਾ, ਤੂੰ ਵੱਡਾ।
ਮੈਂ ਨਹੀਂ ਜਾਂਦਾ, ਤੂੰ ਜਾਇਆ, ਮੈਥੋਂ ਨਹੀਂ ਨਾ ਗੁੱਤੂ ਦਾ ਯਾਰ, ਗੋਡੇ ਨਹੀਂ ਮੁੜਦੇ। ਬਾਹਰ ਵੀ ਮੋੜ ਕੇ ਅਗਲੇ ਨੂੰ ਕੋਈ ਕਹੇ ਭਾਈ ਤੜਕੇ ਗੱਲ ਕਰਾਂ, ਕੌਣ ਕੌਣ ਨਾ, ਜਾਂ ਕਿਤੇ ਖਾਲ ਨਾ ਸਮਾਰਨਾ ਹੋਵੇ, ਉਹ ਨਾ ਹੁਣ ਜਰਾ।
ਜੇ ਤੇਰਾ ਪੁੱਛਦੇ ਮੈਂ ਤਾਂ ਆਖੂ ਭਾਈ ਉਹ ਬੈਠਾ, ਕਰੋ ਗੱਲਬਾਤ।
ਆਹੋ ਛੇੜਾ ਤੇਰੇ, ਤੂੰ ਤਾਂ ਪੁਲਿਸ ਨੂੰ ਫੜਾ ਦਿਆਂ ਜਾਂ ਬੰਦਾ।
ਨਾ ਆਪਾਂ ਤਾਂ ਸੱਚ ਤੇ ਚੱਲਾਂਗੇ ਪਾਪਾ।
ਸੱਚ ਤੇ ਚੱਲੇ, ਬਹੁਤ ਸੱਚ ਤੇ। ਤੂੰ ਦੇਖ ਜਾਂ ਜਵਾਨਾ ਮਾਰ, ਪਤਾ ਹੀ ਨਹੀਂ
ਪਾਲੇ ਸ਼ੇਰਾ, ਪਾਲੇ ਸ਼ੇਰਾ, ਤੇਰਾ ਤਾਇਆ ਮੈਂ ਤਾਂ ਬਚਣਾ।
ਕਿਹੜਾ? ਹੈਲੋ,
ਉਹ ਬਚਣਾ, ਤੇਰਾ ਤਾਇਆ ਸ਼ੇਰਾ ਬਚਣਾ। ਹੋ ਠੀਕ ਹੈ, ਠੀਕ ਹੈ, ਠੀਕ ਹੈ ਸ਼ੇਰਾ।
ਕਿਵੇਂ ਤਾਇਆ?
ਹੋ ਠੀਕ।
ਉਹ ਢਿੱਲਾ ਹੋ ਗਿਆ ਹੋਰ
ਨਾ ਨਾ, ਢਿੱਲਾ ਕਾਹਨੂੰ, ਉਹੀ ਬਸ ਗਵਾਹੀ ਵਾਲਾ ਕੰਮ ਸੀ ਬਸ।
ਕੀ?
ਉਹ ਗਵਾਹੀ ਵਾਲਾ ਕੰਮ ਆ, ਤੜਕੇ ਗਿਆ।
ਨਾ ਇਸ ਵੇਲੇ ਨਹੀਂ ਯਾਰ,
ਉਹ ਪਾਲੇ ਸ਼ੇਰਾ ਮੰਨੀ ਤੇ ਸਾਡਾ ਬੁਰਾ ਹਾਲ ਹੋ ਰਿਹਾ ਤੈਨੂੰ।
ਮੇਰੇ ਪਾਪੇ ਨੂੰ ਪਤਾ ਲੱਗ ਗਿਆ। ਉਹ ਹੋਰ ਬਾਈ ਕੀ ਹਾਲ ਚਾਲ ਆ?
ਐਂ ਜਗਾੜ ਓਏ
ਕੌਣ ਆ ਓਏ।
ਨਹੀਂ ਮੇਰੇ ਪਾਪੇ ਨੂੰ ਪਤਾ।
ਉਹ ਪਾਲੇ
ਪਾਪਾ ਕੋਈ ਕਹਿੰਦਾ ਓਏ
ਉਹ ਸ਼ੇਰਾ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ
ਕਿਉਂ ਮੈਨੂੰ ਮਰਵਾਉਣਾ ਯਾਰ, ਮੈਨੂੰ ਤਰੇਲੀਆਂ ਆਉਣ ਲੱਗੀਆਂ ਹੈਂ।
ਓਏ, ਐਂ ਕਿਉਂ ਕਰਦਾ ਤੇਰੇ ਨਾਲ?
ਸ਼ੇਰਾ ਸਾਨੂੰ।
ਦੇਖੀ, ਐਂ ਨਾ ਕਰ, ਲਾਡੋ ਬਣ ਕੇ ਚੰਗਾ, ਲਾਡੋ ਬਣ ਕੇ ਇੱਕ ਗਵਾਹੀ।
ਉਹ ਹੌਲੀ ਹੌਲੀ ਆਈ ਸ਼ੇਰਾ, ਸ਼ੇਰਾ
ਨਾ ਨਾ, ਲਾਡੋ ਬਣ ਕੇ ਚੰਗਾ
ਉਹ ਸ਼ੇਰਾ ਐ ਨਾ ਕਰੋ ਚੋ।
ਲਾਡੋ
ਉਹ ਨਾ ਲਾਡੋ ਨੂੰ ਯਾਰ ਲਾਡੋ
ਉਹ ਸ਼ੇਰਾ, ਉਹ ਸ਼ੇਰਾ ਐ ਕੋਈ ਕਰੀ ਜਾਂਦੇ ਹੋ।
ਐਂ ਨਾ ਕਰ।
ਉਹ ਸ਼ੇਰਾ ਚੰਦ ਨੂੰ ਪਤਾ ਲੱਗਾ, ਇੰਨਾ ਕਰੋ, ਰੌਲਾ ਨਾ ਪਾਓ।
ਉਹ ਨਹੀਂ ਤਾਂ ਇਹ
ਕੌਣ ਆ ਓਏ?
ਬਾਹਰ ਹੀ ਭੇੜ ਦੇ ਸ਼ੇਰਾ,
ਬਾਹਰ ਪਿੱਛੇ ਬਾਹਰ ਬਾਹਰ
ਆ ਤਾਏ ਬਚਨੇ ਹੋਰੀ
ਬਾਹਰ ਹੀ ਭੇੜ ਦੇ ਸ਼ੇਰਾ।
ਢਿੱਲ ਮੱਠ ਹੋ ਗਈ।
ਢਿੱਲ ਮੱਠ ਤਾਂ ਦੇਖੋ ਭਾਈ, ਪੁੱਛ ਲੈ।
ਐਸ਼
ਚੰਗਾ ਲਾਡੋ।
ਮੈਂ ਸੁਣਿਆ, ਮੈਂ ਨਹੀਂ ਛਵਾਉਂਦਾ ਭਰਾਵਾ, ਮੈਂ ਤਾਂ ਕੰਮ ਛੱਡੀ ਖੜਾ।
ਉਹ ਯਾਰ ਐਂ ਕਾਹਤੋਂ ਕਰੀ ਜਾਂਦੇ ਹੋ?
ਮੈਂ ਛਵਾਉਂਦਾ, ਮੈਂ ਤਾਂ ਕੰਮ ਛੱਡ ਗਿਆ।
ਇਹ ਮੂਹਰੀ ਬੈਠਾ ਸੋਤਾ ਨਹੀਂ ਕਿ
ਚੋਲੀ ਮੈਂ
ਥੋੜਾ ਪੈ ਗਿਆ ਤਾਂ ਡਾਕਟਰ ਛੱਡੋ, ਮੈਂ ਨਹੀਂ ਛਵਾਉਂਦਾ ਭਾਈ, ਮੈਂ ਕੰਮ ਛੱਡ।
ਹੋਰ ਬਾਈ ਚੰਦ।
ਵਧੀਆ ਵਧੀਆ, ਰਾਜੀ ਰਹਿ, ਖੁਸ਼ੀ ਰਹਿ ਭਰਾਵਾ।
ਹੋਰ ਠੀਕ ਹੈ, ਠੀਕ ਹੈ।
ਸਤਿ ਸ਼੍ਰੀ ਅਕਾਲ।
ਹੋਰ ਬੇਟਾ ਠੀਕ ਆ?
ਠੀਕ ਠਾਕ ਹੋ? ਠੀਕ ਹੋ ਜੀ?
ਵਧੀਆ ਵਧੀਆ।
ਹੋਰ ਜੀ।
ਮੈਂ ਨਹੀਂ ਛਵਾਉਂਦਾ ਭਾਈ, ਆਪਾਂ ਦਾ
ਉਹ ਨਾ ਨਾ, ਮੈਂ ਕਾਹਨੂੰ ਚੰਦ, ਨਾ ਨਾ ਨਾ, ਅਸੀਂ ਤਾਂ ਊਂ ਹੀ ਆ ਗਏ ਉਧਰ ਨੂੰ।
ਕੰਮ ਛੱਡ ਰੱਖਿਆ। ਵਾਜੇ ਨੂੰ ਇਸ ਵੇਲੇ ਕਾਹਦਾ ਆ ਗਿਆ ਤੂੰ?
ਹਾਂ
ਬਸ ਉਹ ਤੈਨੂੰ ਮਿਲਣ ਆ ਕੇ ਬਾਹਰ
ਮੈਂ ਤੂੰ ਤਾਂ ਪਾਪਾ ਜਾ,
ਬਸ
ਤੂੰ
ਚਲੋਗਾ ਗੇੜੇ ਨਹੀਂ।
ਉਹ ਯਾਰ, ਹਾਂ ਹਾਂ, ਸਾਰੇ ਘਰ ਸੁੱਖ ਰਾਜੀ ਖੁਸ਼ੀ।
ਤਾਂ ਸਾਰੇ ਘਰਾਂ 'ਚ ਖੈਰ ਸੁੱਖਾ। ਚਲੋ ਚੰਗੀ ਗੱਲ ਆ ਭਾਈ।
ਤੁਸੀਂ ਦੱਸੋ।
ਤੂੰ ਤਾਂ ਪਾਪਾ ਜਾ, ਅੱਜ ਮੁੰਡਿਆਂ ਨੇ ਕੋਈ ਗੱਲਬਾਤ ਕਰਨੀ ਹੁੰਦੀ ਹੈ।
ਗੱਲ ਕਦੀ ਕਦੀ ਤੂੰ ਮੁੰਡਿਆਂ ਨੇ ਕਦੀ ਕੌਡੀ ਖੇਡਦਾ ਤੂੰ।
ਨਾ ਨਾ, ਸਿਹਤ ਠੀਕ ਆ ਤੇਰੀ?
ਉਹ ਆਖਿਆ ਵੀ ਤੂੰ ਪਾਇਆ ਜਾ ਯਾਰ,
ਵਧੀਆ ਵਧੀਆ, ਜਮਾ ਘੋੜੇ ਵਰਗੇ ਆ।
ਸਿਹਤ ਜਮਾ ਘੋੜੇ ਵਰਗਾ ਯਾਰ, ਇਹਨੂੰ
ਹਾਂ, ਇਹਦਾ ਠੀਕ
ਹਾਂ, ਜਮਾ ਟਾਹਲੀ
ਕੀ ਆ।
ਰਹਿੰਦਾ,
ਵਰਗੇ ਆ।
ਪਰ ਹਾਂ, ਖੁਰਾਕਾਂ ਦਾ ਫਰਕ ਆ ਸਾਰੇ।
ਹੁਣ ਤਾਂ ਕਹਿਣੀ ਪੈਂਦਾ ਅਗਲੇ ਨੂੰ ਬਾਹਰ ਤਾਂ
ਖੁਰਾਕ ਚੰਗੀ ਸੀ ਇਹਦੀ।
ਹਾਂ
ਹੈਂ। ਹਾਂ, ਇਹਨੂੰ ਮਖਾ ਛੇੜਾ ਇਸ ਵੇਲੇ ਬਾਹਰ ਵੱਡਾ ਪੁੱਛ ਕੇ ਖੁੱਲ ਗਏ।
ਕਿਵੇਂ? ਹਾਂ ਹਾਂ, ਇਹ ਤਾਂ ਹੈ, ਤਾਂ ਇਸ ਤਾਂ ਆਪਦੇ ਕਿਹੜਾ ਬਗਾਨੇ ਆ।
ਉਹ ਤਾਂ ਗੱਲ ਠੀਕ ਆ, ਪਰ ਪੁੱਛੇ ਬਿਨਾਂ ਕੀ ਪਤਾ ਲੱਗਦਾ।
ਮੱਛਰ ਵਾਲਾ ਯਾਰ ਪਾਪਾ ਪੈ ਯਾਰ ਤੂੰ ਤਾਂ
ਬਸ ਮੋਹ ਦੇ ਮਾਰੇ ਆ ਗਏ ਤਾਂ ਚੰਦ
ਚਲੋ ਚਲੋ,
ਉਹ ਹੀ ਆ ਕੇ ਲੰਘੇ ਜਾਂਦੇ ਚਲ
ਮੱਛਰ
ਸ਼ਾਬਾਸ਼ ਏ ਭਾਈ, ਸ਼ਾਬਾਸ਼ ਏ।
ਨਾ ਅਸੀਂ ਆਖਿਆ ਤਾਂ ਇਹਨੂੰ ਆਖਿਆ ਖੇਤ ਵਨੀ ਗੇੜਾ ਮਾਰ ਕੇ ਉਰਾਂ ਲੰਘਿਆ।
ਮੱਛਰ ਵਾਲਾ।
ਆਹੋ ਚੱਲ ਹੁੰਦਾ ਹੀ ਆ ਆਪਦਾ।
ਹੋਰ
ਤੂੰ ਕਿਵੇਂ ਜਾਗਦੀ ਬੈਠਾ?
ਬਾ ਗੱਲਾਂ ਕਰੀ ਜਾਂਦੇ, ਇੱਥੇ ਬੈਠੇ ਸੀ ਰੋਟੀ ਰੂਟੀ ਖਾ ਕੇ।
ਅੱਛਾ
ਅੱਜ ਤਾਂ ਘੰਟਾ ਬਹਿਨੇ ਹੁੰਨੇ, ਗੱਲਾਂ
ਲੇਟ
ਅੱਛਾ,
ਕਰਦੇ ਹੁੰਨੇ ਆ।
ਲੇਟ ਸੌਂਦਾ ਨਾ।
ਲਾਹੌਰ ਬਾ ਤੇਰੇ ਅਸੀਂ ਸੋਤਾ ਵੱਡੇ ਛੋਟੇ ਸੌਂਦੇ ਆ।
ਪਿਆਰ ਬਹੁਤ ਆ ਭਾਈ ਤੁਹਾਡਾ। ਹੂੰ।
ਹਾਂ,
ਹਾਂ, ਤੜਕੇ ਭਾਵੇਂ ਤੱਜੀ ਪਏ ਰਹੇ, ਪਰ ਇਸ ਵੇਲੇ ਤਾਂ ਮੈਂ ਸੋਤੇ ਹੀ ਸੌਂਦੇ ਆ।
ਪਹਿਲੇ ਦਿਨੋਂ ਆਦਤ ਆ।
ਜੇ ਬਹੂ ਨਹੀਂ ਆ ਨਾ ਉਹਨਾਂ ਦਾ, ਜੇ ਬਹੂ ਨਹੀਂ ਆ ਨਾ।
ਹਾਂ, ਗੱਬੋ ਮੁੰਡਾ ਬੈਠਾ ਜੜਕਾਂ ਕੇ ਬੜਿਆਂ ਤੇ
ਜਾਨਾ।
ਤੇਰਾ ਕੀ
ਮਰ।
ਕਿਵੇਂ ਕਿਵੇਂ
ਗੱਲਾਂ ਹੋ ਰਹੀਆਂ ਨੇ?
ਹਾਂ, ਉਹ ਗੱਲ ਕਰਦਾ ਕਿ ਤਾਂ ਸੋਡੇ ਬਣੀ
ਕੀ ਕਹਿੰਦਾ?
ਪੈਸੇ ਦੇ
ਟੂਟੀ ਦਾ ਪਾਣੀ ਆਉਂਦਾ, ਮੈਂ ਕਿਹਾ ਸਾਡੇ ਬੰਦਾ ਛੇੜਾ ਘੱਟ ਹੀ ਆਉਂਦਾ,
ਪੱਟ ਲਾ ਪੱਟ।
ਆਉਂਦਾ ਪੂਰੀ ਆਉਂਦਾ।
ਨਾਲਾਂ ਬੰਦ ਹੋ ਰਹੀਆਂ ਇੱਥੇ ਤਾਂ ਘੱਟ ਹੀ ਆਉਂਦਾ ਪਾਣੀ।
ਉਹ ਮੈਨੂੰ ਸੁਨੇਹਾ ਲਾਇਆ ਸੀ, ਮੈਂ ਤਾਂ ਤੇਰਾ ਫਾਇਦਾ ਹੀ ਕਰਦਾ।
ਦੁਬਾਰਿਆਂ ਤੇ ਮਰੂ ਮੈਂ ਮੈਂ ਕਰਾਉਂਦਾ ਨਹੀਂ ਯਾਰ, ਤੂੰ ਇਹਦਾ ਕੰਮ ਕਰ।
ਚੱਲ ਮੈਂ ਜਵਾਬ ਦੇ ਦੂੰ, ਤਾਏ ਬਚਨੇ ਨਾ ਕਰਾ ਦੂੰ।
ਬਾਚਣਾ ਤਾਂ ਕਿਤੇ ਸੂੜੀ ਨਾ ਪੱਟ ਦੇ।
ਕਿਉਂ ਬਣਦਾ ਧੰਦਾ ਮੈਂ ਆਪਦੇ ਤਾਏ ਨਾਲ।
ਬੰਦਾ ਟੰਦਾ ਨਾਲ ਜਬਾ ਮਰੀ ਨੇ ਮੁੰਡੇ ਕੋਲ।
ਸਹੀ ਦੱਸ, ਰੱਖਣੀ ਆ ਕਿ ਨਾ ਮੈਂ?
ਤੂੰ ਜਰਾ ਦਾ ਕੰਮ ਕਰੋ, ਕੰਮ ਦੀ ਗੱਲ ਕਰ, ਜਾਓ ਬਚਣ ਲੈ ਜਾ ਇਹਨੂੰ।
ਉਹ ਕਹਿੰਦੇ ਠੀਕ ਆ, ਜਮਾ ਵਧੀਆ।
ਉਹ ਤਾਂ ਊਂ ਬੈਠੇ ਆ ਬਸ, ਹੋਰ ਹਾਲ ਚਾਲ ਦੱਸੋ,
ਬੈਠੇ ਆ ਨਾਲੇ ਹੋਰ
ਹੋਰ
ਠੀਕ ਆ ਪਰਿਵਾਰ ਸਾਰਾ?
ਬੋਲਣ ਦੀ ਅਕਲ ਨਹੀਂ, ਹੋਰ ਨਹੀਂ ਇਹਨੂੰ।
ਵਧੀਆ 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 ਜੀ।
ਪਰਿਵਾਰ ਸਹੀ ਹੈ, ਪਰਿਵਾਰ ਤੇਰੇ ਮੂਹਰੇ ਤਾਂ ਬੈਠਾ
ਇਹਦਾ ਠੀਕ ਆ ਸਾਰਾ।
ਐਂ ਤਾਂ ਹੈ ਹਾਂ।
ਪਰਿਵਾਰ।
ਪਾਲੇ ਸ਼ੇਰਾ ਮਾੜਾ ਜਿਹਾ ਕੰਮ ਸੀ।
ਇਹਨੂੰ ਕਾਹਦਾ ਕੰਮ ਆ ਤੈਨੂੰ ਓਏ?
ਕਰ ਲਈਏ, ਇੱਕ ਮਿੰਟ ਕਰ ਲਈਏ
ਓਏ ਹੋ ਕੋਈ ਮੁੰਡੇ
ਪਾਲੇ
ਗੱਲ।
ਤੂੰ
ਖੁੰਡੇ ਤੋਂ।
ਸ਼ੇਰ ਹੈਂ?
ਕੁੜੀ ਛੇੜਤੀ ਕੋਈ ਕੁੜੀ ਛੇੜਤੀ?
ਉਹ ਨਹੀਂ
ਉਹ ਨਹੀਂ
ਉਹ ਨਹੀਂ
ਹੁਣ
ਇਹਨੇ ਪਿੰਡ 'ਚ ਕੋਈ ਗੜਬੜ ਕਰਤੀ?
ਨਹੀਂ ਨਹੀਂ ਨਹੀਂ, ਉਹ ਇਸ ਤਾਂ ਮੋਹ ਦੇ ਮਾਰੇ ਗੱਲ ਕਰਦੇ ਆ, ਕੋਈ ਬਹੁਤ ਗੱਲ ਆ।
ਮੋਹ ਕੋਈ ਕੁੜੀ ਛੇੜੀ ਆ ਯਾਰ, ਮੈਨੂੰ ਦੱਸ ਦੇ ਨਹੀਂ ਗੱਲ ਲੈ।
ਤੇਰੀ ਲੈ ਉੱਥੇ ਇਹਦੇ ਸਾਹਮਣੇ ਕਰ ਲੈਂਦੇ
ਪਾਲੇ ਸ਼ੇਰਾ,
ਕੋਈ ਗਲਤ ਕੰਮ ਕਰਤਾ ਮੈਨੂੰ ਲੱਗਦਾ ਤੜਕੇ ਪੰਚਾਇਤ ਹੋਊ ਯਾਰ।
ਜਿਵੇਂ।
ਪਾਲੇ ਸ਼ੇਰਾ ਤੜਕੇ ਗਵਾਹੀ ਭਰ ਦੇ, ਇੱਕ ਗਵਾਹੀ ਰਹਿ ਗਈ ਸਾਡੀ।
ਇੱਕ ਗਵਾਹੀ ਮਾਰਨਾ ਦਾ ਭੱਜ
ਉਹ ਪ੍ਰਾਹੁਣੇ ਮੇਰੀ ਗੱਲ ਤਾਂ ਸੁਣ ਲਓ, ਗਵਾਹੀ ਭਰ ਦੂੰ ਗੱਲ ਕਰ, ਮੇਰੇ ਪਿਓ ਨੂੰ ਪਤਾ,
ਕੀ ਹੋ ਗਿਆ?
ਭਰ ਜਾਏਗਾ।
ਪਿਓ ਨੂੰ ਪਤਾ
ਬਸ ਗਵਾਹੀ ਭਰ ਆਏ ਆਏ।
ਹਾਏ ਲਾਡੇ ਬਣ ਕੇ ਕਿਉਂ ਗਵਾਹੀ ਇੰਨੀ?
ਮੈਂ ਤੈਨੂੰ ਕੀ ਕਿਹਾ ਸ਼ੇਰਾ, ਇਹ ਗਵਾਹੀ ਭਰ ਦੂ, ਬੰਦਾ ਸੱਚਾ ਸੱਚਾ ਬੰਦਾ ਇਹ, ਆਏ ਨਹੀਂ।
ਇਹਦਾ ਖਰਾ ਖਰਾ
ਜਮਾ ਸੋਨੇ ਦਾ ਖਰਾ।
ਕੀ ਆਦੇ ਆ ਯਾਰ?
ਦੁੱਧ ਵਾਲਾ।
ਤੜਕੇ 9 ਵਜੇ ਚੱਲਣਾ।
ਓ ਕੀ ਆਦੇ ਆ?
ਉਹ ਇਹ ਤਾਂ ਜਾਣ ਕੰਮ ਕਰਾਉਣਾ ਇਹਨਾਂ ਨਾਲ, ਇੱਕ ਦਿਨ ਲਵਾਉਣਾ ਯਾਰ।
ਉਹ ਤਾਂ ਅਸੀਂ ਇਕੱਠ ਆ ਨਾ ਉੱਥੇ 29 ਤਰੀਕ ਦਾ ਬਾਜੀ ਤੇ ਉੱਥੇ ਉਹ ਖੇਡਾਂ ਵਾਲਾ।
ਹਾਂ, ਉੱਥੇ ਦੀ ਗੱਲ ਕਰਦੇ ਆ ਸ਼ੇਰਾ, ਇਹ ਕਬੂਤਰ ਜਿਹਾ ਰੱਖ ਛੱਡੇ ਜਵਾਕਾਂ ਨੇ।
ਮੇਰੇ ਪਿਓ ਕੋਲੇ ਨਾ ਗੱਲ ਕਰੋ ਯਾਰ ਤੁਸੀਂ।
ਉਹ ਐਂ ਕਵਾਂਗੇ ਵੀ ਉੱਥੇ ਇਕੱਠ ਆ 29 ਤਰੀਕ ਦਾ।
ਮੈਂ ਗਵਾਹੀ ਦੇ ਦੂੰ, ਓਏ ਆਪੇ ਦੇ ਦੂੰ ਗਵਾਹੀ, ਪਰਵਾਹ ਨਾ ਕਰੋ, ਸਹੁੰ ਲੱਗੇ ਜੋ ਮੈਂ 8:30 ਤੁਹਾਡੇ
ਤੜਕੇ ਤੜਕੇ 9 ਵਜੇ ਤੁਰਨਾ, ਗੱਡੀ ਲੈ ਕੇ ਆਵਾਂਗੇ ਸ਼ੇਰਾ। ਹਾਂ ਬਸ ਆ ਵਾਹ ਓਏ ਸ਼ੇਰਾ, ਅੱਛਾ
ਆਪਾਂ ਸਾਰੇ ਚੱਲਾਂਗੇ, ਸਾਰੇ ਜਾਣਗੇ ਖੇਡਾਂ ਤੇ।
8:30 ਤੁਹਾਡੇ ਬਾਹਰ ਗਏ ਹੂੰ ਬਸ।
ਕੀ ਗੱਲਾਂ ਕਰੀ ਜਾਂਦੇ ਹੋ ਯਾਰ ਤੁਸੀਂ, ਮੈਨੂੰ ਸਮਝ ਹੀ ਨਹੀਂ ਆਉਂਦੀ।
ਹਾਂ ਬਸ ਠੀਕ ਆ। ਉਹ ਬਸ ਬੰਦਾ ਚਾਹੀਦਾ ਸਾਨੂੰ ਨਾਲ।
ਖੇਡਾਂ ਰੱਖੀਆਂ ਤਾਂ ਜਿਹੜੀਆਂ ਭਗਵੰਤ ਮਾਨ ਨੇ ਪਾਸ ਕਰਤੀਆਂ, ਬੰਦ ਹੋਈਆਂ ਸੀ।
ਸਹੀ ਗੱਲ ਦੱਸੀ, ਮੈਂ ਜਵਾਰੇ ਪੱਟ ਦੂੰ।
ਨਾ ਨਾ
ਨਾ ਇਹ ਜੀ ਗੱਲ ਨਹੀਂ, ਗਲਤ ਗੱਲ ਹੀ।
ਨਾ ਨਾ, ਨਾਲੇ ਹੋਰ
ਤੂੰ ਖਬਰਾਂ ਨਹੀਂ ਸੁਣੀਆਂ? ਭਗਵੰਤ ਮਾਨ ਆਊ ਆਪ।
ਉਹ ਤਾਂ ਕਈ ਵਾਰੀ ਕਬੂਤਰ ਅਰੋਂ ਪਰਾਂ ਉੱਡ ਜਾਂਦਾ, ਤਾਂ
ਉਹ ਤਾਂ ਠੀਕ ਆ,
ਬਲਦਾ ਬੁਲਦਾ ਕੁੱਤਿਆਂ ਦੀਆਂ ਖੇਡਾਂ ਸਾਰੀਆਂ
ਕਰਕੇ ਬੰਦਾ ਨਾਲ ਲੈ ਜਾਂਗੇ।
ਉਹ ਤਾਂ ਚੱਲ ਚੰਗੀ ਗੱਲ ਕਰੀ,
ਖੁੱਲਦੇ ਆ।
ਹਾਂ
ਆਪਾਂ ਐਂ ਤਾਂ ਨਹੀਂ ਕਹਿੰਦੇ ਜਿਹੜੀ ਕੋਈ ਕੰਮ ਚੰਗਾ ਕਰਦੇ ਆਪਾਂ।
ਹਾਂ, ਉਹ ਆਪਣੇ ਹੱਕ 'ਚ ਉਤਰ ਗਿਆ।
ਹਾਂ
ਨਹੀਂ ਨਹੀਂ, ਸ਼ਾਬਾਸ਼ ਹੈ ਭਾਈ ਉਹਦੇ।
ਉੱਥੇ ਕਹਿੰਦੇ ਵੀ ਰਲ ਮਿਲ ਕੇ ਮੁੰਡੇ ਸਾਰੇ ਵਗ ਜਾਂਗੇ ਇੱਕੋ ਸਾਧਨ ਤੇ।
ਦੁਨੀਆ ਜਾਈ ਜਾਂਦੀ ਹੈ, ਤੁਸੀਂ ਉੱਥੇ ਜਾਓਗੇ,
ਹਾਂ, ਨਾ
ਹਾਂ।
ਤੁਹਾਡੇ ਬਿਨਾਂ ਕਿਉਂ ਸਰਦਾ?
ਜਾਵਾਂਗੇ, ਸਰਨ ਵਾਲਾ ਕੀ, ਐਂ ਰਲ ਮਿਲ ਕੇ ਵਗ।
ਜਿਹਨੇ ਜਿਹਨੇ ਜਾਣਾ ਸੀ ਦੁਨੀਆ ਗਈ।
ਪਾਲੇ ਨੂੰ 5-400
ਬਾਈ ਨਾਲ ਵੀ ਲੈ ਕੇ ਜਾਣਾ ਕੋਈ ਕੱਪੜਾ ਲੀੜਾ?
ਇਹਨੇ ਕਹਣਾ ਕਾਹਦਾ ਕੱਪੜਾ ਲੀੜਾ,
5-400 ਦੇ ਦੇਣਾ ਪਾਲੇ।
ਲੈ ਜਾ ਵੱਲ ਬਣ।
ਕਿੱਧਰ ਜਾਣਾ ਕੱਪੜੇ ਲੀੜੇ ਨੂੰ?
ਨਹੀਂ ਕੱਪੜਾ ਲੀੜਾ
ਬੜਾ ਨਹਾਉਣ ਜਾਣਾ ਕੱਪੜਾ ਲੀੜਾ ਲੈ ਕੇ।
ਨਾ ਨਾ, ਕੱਪੜੇ ਲੀੜੇ ਦੀ ਕੋਈ ਲੋੜ ਨਹੀਂ।
ਨਹੀਂ ਉਹ ਕਹਿੰਦਾ ਮੈਂ ਕੀ ਦੇਣ ਲੱਗ ਜਾਣਾ।
ਤੇਰਾ ਉੱਥੇ ਲੋਜੇਗਾ ਦਾ ਇਕੱਠਾ, ਤੈਨੂੰ ਅਕਲ ਨਹੀਂ, ਲੈਣਾ ਨਹੀਂ ਦੇਣਾ ਨਹੀਂ।
ਨਾ ਨਾ,
ਨਹੀਂ, ਅਸੀਂ ਜ਼ਿੰਮੇਵਾਰੀ ਤੇ ਲੈ ਕੇ ਜਾਵਾਂਗੇ।
ਕਾਹਦੀ ਜ਼ਿੰਮੇਵਾਰੀ ਆ ਭਾਈ ਇਹਦੀ? ਤਵਾਰੀ ਨਹੀਂ ਗੋਲੀ ਗੱਟਾ ਜਾਂ ਖਾਂਦਾ ਇਹ।
ਕੀ ਗੋਲੀ ਗੱਟਾ ਓਏ?
ਉਹ ਬਿਮਾਰ ਠਮਾਰ ਉਹ ਗੱਲ ਕਰਦਾ।
ਨਾ
ਹਾਂ ਉਹ
ਮੈਂ ਸਿਆਣਾ ਬੰਦਾ ਨਾਲ ਜਾਊਂ।
ਲਾਗੇ ਫੋਨ ਸੁਨੇਹਾ ਲਾਉਂਦਾ ਮੁੰਡਾ, ਮਰਜੀ ਹੈ।
ਭਾਈ ਦੀ ਬੋਟੋ ਕੀ ਲੈਣਾ ਹੋਵੇ।
ਕਿਵੇਂ ਗੇਬੋ ਕਿਵੇਂ?
ਕਹਿੰਦਾ ਝੋਨਾ ਲਵਾਇਆ, ਪਾਰਟੀ ਬੜੀ ਵਧੀਆ ਗਈ ਬੋਕੀ।
ਅੱਛਾ ਅੱਛਾ, ਆਪਾਂ ਤੋਂ
ਮਗਰ ਅਸੀਂ ਤਾਂ ਭਾਈ ਬਾਹਰੋਂ ਲਵਾਇਆ।
ਇਹਨੂੰ ਵੀ ਪੱਟ ਲੈ ਫਿਰ।
ਭਈਆਂ ਤੋਂ।
ਜਾਨ ਨਿਕਲਦੀ ਉਹਦੇ ਪਿੱਛੇ ਦੀ ਪਿੱਛੇ।
ਹਾਂ, ਅਸੀਂ ਤਾਂ ਲਵਾਇਆ ਨਹੀਂ ਪਿੰਡੋਂ।
ਹਾਂ,
ਇਹਨਾਂ ਦੇ ਲਾਇਆ ਹੂ ਬਚਨੇ
ਲਾਇਆ ਹੂ।
ਹਾਂ, ਇਹ ਜੇ ਕੰਮਾਂ 'ਚ ਰਿਹਾ ਕਰੋ, ਚਿਹਰਾ ਖੇਤ ਨਾ ਕੰਮ ਕਰਿਓ।
ਨਾਲ ਮਾਰੀ ਨਾ ਫਿਰ ਇੱਜ਼ਤ ਦੀ।
ਅੱਛਾ, ਕਿਵੇਂ ਕਿਵੇਂ ਕਿਹਦੇ ਨਾਲ ਮਾੜੀ ਸੀ?
ਇਹ ਹੋਰ ਹੁਣ ਬਾ ਉੱਥੇ ਹਾਂ ਮੈਂ ਕਿਹਾ ਇਹਨਾਂ ਨੇ ਝੋਨਾ ਲਵਾ ਲਿਆ ਬਚਨੇ ਕਰਨ ਸਾਰਾ।
ਤੇਰਾ ਲੈਂਦਾ ਮੈਂ ਕਿਹਾ ਕਿੱਲਾ ਕੱਲ ਨੂੰ ਲੱਗ
ਹਾਂ, ਝੋਨਾ ਲੱਗ ਗਿਆ
ਅਸੀਂ ਤਾਂ ਬਾਹਰੋਂ ਭਈਆਂ ਤੋਂ ਲਵਾਇਆ, ਆਪਾਂ ਕਿਉਂ ਐਵੇਂ ਝੂਠ ਮਾਰ ਗਏ।
ਜੂ। ਕਿਉਂ
ਪਿੰਡੋਂ ਫਿਰ ਬੰਦੇ ਮਿਲੇ ਨਹੀਂ ਮੌਕੇ ਤੇ, ਹੁਣ ਕਿੱਧਰ ਜਾਈਏ।
ਨਾ ਆਪਣੇ ਤਾਂ ਖੈਰ।
ਕੀ ਗੱਲ ਆ ਭਾਈ, ਚੰਗੀ ਗੱਲ ਆ, ਹੁੰਦਾ ਹੀ ਆਪਣਾ ਭਾਵ ਦਾ।
ਹਾਂ ਹਾਂ, ਭਰੱਪੇ ਦਾ ਕਰਕੇ ਬੁੜੀਆਂ ਆ ਗਈਆਂ ਵਿਚਾਰੇ।
ਬੁੜੀਆਂ ਨੇ ਵਿਹਾਰ ਆ ਬਚਣੇ ਦਾ।
ਹਾਂ ਅਗਲਾ ਕੁਛ ਕਰੇ ਯਾਰ, ਆਪਾਂ ਕੀ ਲੈਣਾ।
ਜਿਵੇਂ ਤੂੰ ਕਰਦਾ
ਮੈਂ ਕਹਦਾ ਕਰਦਾ, ਤੁਸੀਂ ਜਾਓ ਯਾਰ, ਅਸਲ ਤਾਂ ਜਾਓ ਤੁਸੀਂ ਆਪਦੇ ਘਰ ਨੂੰ ਜਾਓ।
ਵੀ ਆਪਦਾ ਖੇਤ ਕੰਮ ਧੰਦਾ ਕਰੀ ਜਾਂਦਾ। ਉਹ ਤਾਂ ਇਹਦੇ ਕੋਲੇ ਆਏ ਸੀ
ਤੂੰ ਕੰਮ ਦੱਸ
ਉਹ
ਪਾਣੀ ਦੇ ਕੋਲ
ਕੀ ਪਾਲਾ ਵੱਡਾ ਕਿ ਮੈਂ ਵੱਡਾ, ਤੂੰ ਕਰਾ ਕਰ
8:30 ਤੁਹਾਡੇ ਬਾਹਰ ਗਿਆ ਜੀ,
ਬਾਹਰ ਗਿਆ ਜੀ।
ਮੈਂ ਜਬੜਿਆਂ ਤੇ ਮਨੂੰ 8:30 ਜੂਨ ਵਾਲੇ
ਨਾਲੇ ਆਪਾਂ ਗਏ ਨਹੀਂ ਕਦੇ, ਘੁੰਮ ਫਿਰ ਆਵਾਂਗੇ।
ਉਹ ਯਾਰ ਨਾ
8:30 ਤਿਆਰ ਹੋ ਕੇ ਆ ਜੀ ਬਸ।
ਤੜਕੇ ਛੇੜਾ ਸੀ 100 ਕੰਮ ਕਰਨੇ ਤੋਂ ਨਹੀਂ ਭਾਈ ਜਾਈ ਜਾਵੇ
ਉਹ
ਉਹ ਚੰਦ
ਤੂੰ।
ਤਾਂ ਜਾਊ
ਸਿਆ ਤੜਕੇ ਜਵਾਕ ਖੇਡਾਂ 'ਚ ਹੀ ਪਾਉਣੇ, ਕੋਈ ਮਾੜੇ ਕੰਮ 'ਚ ਨਹੀਂ ਪਾਉਣੇ।
ਸਾਨੂੰ ਲੋੜ ਨਹੀਂ ਖੇਡਣ ਦੀ ਯਾਰ।
ਮੈਂ ਸਿਆਣਾ ਬੰਦਾ ਨਾਲ ਜਾਊਂ।
ਨਾ ਨਾ
ਨਾਲ ਜਾਊ, ਮੇਰਾ ਤਾਇਆ ਆਪ ਜਾਊ।
ਹਾਂ,
ਤੜਕੇ ਦੇ ਰਿਸ਼ਤੇ ਵਾਲੇ ਉਹਨੇ ਮਰੀ ਜੰਨਾ ਯਾਰ ਪਾਲੇ ਨੂੰ ਬਣਾਉਂਦਾ
ਕਿਹਦੇ ਇਹ ਕਰਾਉਂਦੀ ਨਹੀਂ ਹਜੇ ਕਹਿੰਦਾ
ਲੇਟ ਕਰ ਦਾਂਗੇ ਹਲੇ, ਲੇਟ ਕਰ ਦਾਂਗੇ ਕੋਈ ਨਹੀਂ।
ਕਿ ਨਹੀਂ। ਤੂੰ ਕਾਹਦਾ ਲੇਟ ਕਰ ਦੇਂਗਾ, ਤੂੰ ਗਾਹਾਂ ਪੰਜ ਜਣੇ ਲੈ ਆ।
ਉਹ ਮੈਂ ਕਰਾ ਦੂੰ, ਮੈਂ ਬਥੇਰੇ ਰਿਸ਼ਤੇ ਕਰਾਏ ਆ,
ਆ ਲੈ ਵਾਧੂ ਆ ਮੇਰਾ ਤਾਇਆ ਦਾ
ਅਸੀਂ ਰੱਜੇ ਤੇ ਆਏ ਆ, ਡੂਢ ਹੱਥ ਬੰਨਿਆ, ਅਸੀਂ ਆਪੇ ਹੀ ਲੈ ਲਾਂਗੇ, ਤੁਸੀਂ ਆਪਦਾ ਕੰਮ ਕਰੋ।
ਮੈਂ ਕਰਾ ਦੂੰ। ਯਾਰ
ਲਿੱਤੇ ਲੰਡੇ ਬੰਦੇ ਕਰ ਇਹਨਾਂ ਨਾਲ ਤੂੰ ਕਰੀ ਜਾਂਦਾ
ਇਹ ਨਹੀਂ ਪੱਟੀ ਦਾ, ਇਹ ਬਹੁਤ ਲੁੱਚਾ ਬੰਦਾ ਇਹ।
ਉਹ ਮਾ ਕਬੂਤਰ ਵਾ ਯਾਰ, ਇਕੱਠ ਬੰਨਿਆ ਅਗਲੇ ਨੇ
ਕਬੂਤਰ ਨਾਲੇ ਹੋਰ ਬੰਦੇ ਹੈ ਹੀ ਨਹੀਂ ਇਹ।
ਕਹਿੰਦਾ ਕੋਈ ਫੋਟੋ ਫੋਟੋ ਖਿੱਚ ਲੈ ਕਦੇ ਫੋਨ 'ਚ ਫੇਰ ਪੱਟ
ਵਾਹ ਉਹ ਤੇਰੇ ਮੇਰੀ ਸਾਰੀ ਉਮਰ ਹੀ ਲੰਘ ਗਈ, ਪਤਾ ਹੀ ਆ ਹੁਣ।
ਐ ਇਹ ਮੁੰਡੇ ਨਾਲ ਲਿਹਾਜ਼ ਆ ਮੇਰੀ।
ਮੁੰਡੇ ਨਾਲ ਲਿਆ ਜਾਂ ਪੱਟ ਦੂ ਫਿਰ ਕਦੇ।
ਹਾਂ, ਇਹ ਕਿਹੜਾ ਕੋਈ ਨਸ਼ਾ ਪੱਤਾ ਖਾਂਦਾ
ਬੰਦੇ ਹੈ ਨਹੀਂ ਕੰਮ ਦੇ। ਚੰਗਾ ਭਾਈ ਨਹੀਂ ਖਾਂਦਾ ਹੁਣ ਫਿਰ ਤੈਨੂੰ ਪਤਾ ਹੋਊ। ਮੈਂ ਵੱਡਾ ਕਿ ਤੂੰ ਵੱਡਾ ਯਾਰ?
ਤੇ ਫਿਰ ਮੇਰੇ ਨਾਲ।
ਸਾਰੇ ਦਾਰੂ ਦੇ ਗਾੜੂ ਆ, ਸਾਰੇ ਵਾਢੇ ਲੋਟ।
ਅੱਛਾ,
ਆਹੋ ਨਸ਼ਾ ਕੋਈ ਭੁੱਖੀ ਫੜਾ ਦੇ, ਬੀੜੀ ਫੜਾ ਦੇ, ਕੁਛ ਨਹੀਂ
ਗੋਲੀ ਗੱਟਾ ਦਾ ਖਾਂਦਾ ਕੱਲਾ 500 ਦੇ ਦਿੰਦੇ ਤੇਰਾ
ਹਾਂ ਹਾਂ ਸਾਹਮਣੇ
ਛੱਡਦਾ ਕੋਈ। ਸਾਰੇ ਨਸ਼ੇ ਹੀ ਬੰਦੇ ਆ।
ਪੜਦੀ ਨਾ ਫੜਾ ਦੇ।
ਓਏ ਊਂ ਦੇ ਜਾਂਗੇ ਆਪਾਂ ਨਾਲ
ਮਰੀ ਜੰਨੇ ਮੈਂ ਤੂੰ, ਤੈਨੂੰ ਪਤਾ ਨਹੀਂ ਛੋਟਾ ਨਹੀਂ, ਉਹ ਮੇਰੇ ਪੁੱਛੇ ਬਿਨਾਂ ਕਿਵੇਂ ਵਗ ਜਾਏਗਾ ਤੂੰ ਭਲਾ।
ਇਹ ਜਿਹਾ ਬੰਦਾ ਨਹੀਂ ਖਰਾ ਗੋਲ ਦੁੱਧ ਆ।
ਚੱਲ ਨਾ ਜਾਵਾਂਗੇ ਭਾਈ,
ਆਹੋ ਇਹ ਨਹੀਂ ਜਾਂਦਾ ਭਾਈ ਟਾਲਾ,
ਕਿਉਂ
ਗੰਦਾ ਦੁੱਧ ਹੈ।
ਨਾ ਨਾ ਇਹ ਨਹੀਂ ਜਾਂਦਾ ਟਾਲਾ।
ਤੇ ਗੇਬੋ ਦੀ ਵੀ ਟਾਲ ਆ,
ਚਲੋ ਫਿਰ ਸਾਡਾ ਔਖਾ ਹੋ ਜੂ।
ਕੋ ਕਾਹਦਾ ਔਖਾ ਹੋ ਜੂ ਇਹਦੇ ਬਿਨਾਂ ਜੀਪ ਨਹੀਂ ਚੱਲਣੀ।
ਉਹ ਊਂ ਨਾਲ ਦੀਆਂ ਬੰਦੇ ਘੱਟਦੇ ਆ।
ਗੇਬੋ ਦੀ ਵੀ ਟਾਲ ਹੋਊ ਫਿਰ ਜਾ
ਬੰਦੇ ਭੈਣ ਦੀ ਬੁੱਢ ਕੇ ਬੋਝਾ ਮੈਂ ਜਵੜਿਆਂ ਤੇ ਮਰੂਆਂ ਨੂੰ ਲੈ ਜਾ।
ਓਹੋ, ਔਖੀ ਹੋ ਗਏ।
ਊਂ ਕਹਿਣਾ ਫਿਰ ਉਹਨੇ ਵੀ ਨਹੀਂ ਜਾਣਾ।
ਢੋਠਲੇ ਵਰਗਾ ਮੂੰਹ ਕਰ ਛੱਡਿਆ ਮੁੰਨ ਕੇ ਬੋ ਫਲਾਨੀ ਚੌਂਕੀ।
ਮੈਨੂੰ ਕੀ ਪਤਾ ਸੁਨੇਹਾ ਲਾਇਆ ਭਾਈ, ਮੈਂ ਤਾਂ ਤੇਰੇ ਮੁੰਡੇ ਦੇ ਮੂੰਹ ਤੇ ਕਹਿ ਨਾ,
ਕਿਹਦੇ ਮੁੰਡੇ ਤੇ ਕਹਿਣਾ ਕਹੀ ਚੱਲ ਪੰਜ 20 ਵਾਰੀ ਕਦੇ ਕਦੇ ਤੂੰ ਡਰਾਉਣਾ ਖੜਦਾ ਕਿ ਨਾ ਹੋਏ।
ਤੇਰੇ ਮੁੰਡੇ ਦੇ ਮੂੰਹ ਤੇ ਕਹਿ ਨਾ ਆ। ਫਿਰ ਮੈਂ ਤੇਰਾ ਭਲਾ ਕਰਦਾ ਬੰਨਾ ਗਲ ਪੈਂਦਾ।
ਤੂੰ ਭਲਾ ਜਾਓ ਭਰਾਵਾ, ਬਸ ਨਾ ਜਾ ਭਾਈ, ਐਵੇਂ ਬਿੰਦ ਨੂੰ ਜੇ ਨਾ ਗਿਆ ਆਪਾਂ ਕੋਈ ਫਾਇਦਾ ਨਹੀਂ ਹੈ।
ਉਹ ਜਾਣੇ ਆ ਭਰਾਵਾ, ਜਾਣੇ ਜਾਵਾਂਗੇ। ਬਾਈ ਕਰੀ ਫਿਰ ਤੜਕੇ
ਆ ਪਾਣੀ ਪੀ।
ਕੋਈ ਪਰਵਾਹ ਨਾ ਕਰ
8:30 ਆ ਜੀ ਬਾਈ ਬਣ ਕੇ।
ਇਹ ਨਹੀਂ ਆਉਂਦਾ ਭਾਈ, ਚਿੱਟਾ ਜਵਾਬ ਆ।
ਤੁਹਾਡੀ ਬਾਤ।
ਕਦ ਆ ਜੂ ਇਹ? ਤੂੰ ਕਾਹਦੀਆਂ ਸਾਈਆਂ ਨੇ
ਉਹ ਜਾਊ, ਤੁਹਾਨੂੰ ਪਤਾ ਹੀ ਨਹੀਂ ਇਸ ਕੰਮ ਬਾਰੇ।
ਉਹ ਸਾਨੂੰ ਨਾਲ ਤਾਂ ਜਾਊ, ਹੋਰ ਇਹਨੂੰ ਨੌਲੇਜ ਵੱਧ ਆ ਕਬੂਤਰਾਂ ਦੀ।
ਸਾਨੂੰ ਜਮਾ ਦੂਧ ਨੌਲ ਜਿਹਾ ਵੱਡਾ ਇਹ ਬੜਾ ਨਹੀਂ
ਜਾਣ ਦਾ ਲੋਕੇਸ਼ਨ ਲਾਉਣ ਜਾਣਦਾ ਇਹ ਸਾਰੀ
ਹਾਂ,
ਬੜਾ ਸਾਇੰਟਿਸਟ ਰਿਹਾ ਇਹਨੂੰ ਸਾਰਾ।
ਪੜ੍ਹਿਆ ਲਿਖਿਆ ਮੁੰਡਾ ਯਾਰ।
ਲੋਕੇਸ਼ਨ ਸਾਰੀ ਲਾਉਣ ਜਾਣਦਾ ਹੈ।
ਵੀ ਦੂਜੇ ਨੂੰ ਪੜਿਆ, ਕਾਹਦਾ ਪੜਿਆ ਇਹ?
ਕੀ ਹੋ ਗਿਆ ਜੀ ਤੂੰ ਖੇਤੀ ਚ ਪਤਾ ਹੁਣ ਨਹੀਂ ਅੱਗੇ ਪੜ੍ਹਨ ਦਿੱਤਾ।
ਕੋਈ ਚੀਜ਼ ਪਾਤਾ ਵੱਡਾ ਮੈਂ ਕਿ ਬਤਾਈਏ ਕਿਵੇਂ ਬਾਊ ਜੀ ਮੇਰੇ ਪੁੱਛੇ ਬਿਨਾ।
ਹਾਂ, ਇਹ ਗੇਬੋ ਵੱਡੀ ਹੈ
ਹਾਂ ਭੈਣ ਜੀ ਤਲਿਆਰੀ ਜਾਵੇ ਖੜੀ ਹੋ ਕੇ।
ਕਹਿ ਕੁ ਵਜੇ ਉੱਠਦਾ ਇਹ ਤੜਕੇ?
ਹੈਂ।
ਭਾਵੇਂ ਪਤਾ ਕਰਨ ਕਹਿ ਕੁ ਵਜੇ ਉੱਠਦਾ ਆ ਜਾਂਦੇ ਫਿਰ ਤੜਕੇ ਸਨੇਹੀ ਉੱਠ ਖੜਦਾ ਤੂੰ।
ਤੜਕੇ ਨਹੀਂ ਉੱਠਦਾ ਇਹ, ਤੜਕੇ ਉੱਠਦਾ
ਤੜਕੇ ਤਾਂ ਵੱਡੇ ਤੜਕੇ 4:30 5 ਵਜੇ ਉੱਠ।
ਨਾ ਨਾ
ਅੱਛਾ ਜੀ,
12-1 ਵਜੇ।
ਕੀ ਕਰਦਾ ਓਏ?
ਹਾਂ,
ਕਿਉਂ ਪ੍ਰਵਾਹ ਕਰਦੇ ਇਹਨਾਂ ਦੇ ਉੱਠਣ ਤੋਂ ਪਹਿਲਾਂ ਆ ਜਾਂਦੇ ਹੋਰ।
ਜਾਏਗਾ?
ਬਸ ਬਸ, ਠੀਕ ਹੈ, ਠੀਕ ਹੈ ਸ਼ੇਰਾ, ਸ਼ੇਰਾ, ਸ਼ੇਰਾ ਜਾਉਂਦਾ ਰਹਿ ਸ਼ੇਰਾ।
ਕਾਜਾ ਜਾਏਗਾ, ਕਾਜਾ ਜਾਏਗਾ ਤੂੰ?
ਜਾਣੀ ਹੋ ਯਾਰ, ਜਦੋਂ ਮੁੰਡੇ ਗੁੰਡੇ ਆਏ।
ਲਿਆਜੀ ਆ ਮੇਰਾ ਖਾਸ।
ਕੰਮ ਕੀ ਹੈ, ਕੰਮ ਦੱਸ।
ਆ ਸੱਚੀ ਗੱਲ ਦੱਸ।
ਦੱਸ ਤਾਂ ਦਿੱਤੇ ਯਾਰ, ਹੁਣ ਕੀ ਰਹਿ ਗਿਆ?
ਨਾ ਨਾ, ਸੱਚੀ ਗੱਲ ਦੱਸ ਦੋ ਯਾਰ, ਲੋੜ
ਹੈਂ?
ਕਾਹਦੀ ਸੱਚੀ?
ਹੀ ਨਹੀਂ, ਸੱਚੀ ਗੱਲ ਦੱਸ ਦਿਓ।
ਸੱਚੀ
ਸੱਚੀ ਗੱਲ ਤਾਂ ਯਾਰ
ਹੋਰ
ਠੀਕ ਹੈ, ਕਾਹਦੀ
ਜੀ ਗੱਲ ਕੀ
ਸ਼ੇਰਾ ਔਖਾ ਨਾ ਹੋ ਜੇ ਮੁੜ ਕੇ, ਦੱਸ ਤਾਂ ਦੇਵਾਂਗੇ,
ਸੱਚੀ ਦੱਸ ਦਿਓ ਰੇ।
ਹੂੰ
ਮੁੜ ਕੇ ਔਖਾ ਹੋ
ਕੀ ਗੱਲ ਆ?
ਨਾ।
ਜੇ ਗੱਲ ਭਾਈ ਜਾਣ ਵਾਲੀ ਹੋਈ ਭੇਜੂ, ਨਹੀਂ ਜਮਾ ਨਹੀਂ ਭੇਜ।
ਹੈ।
ਜਮਾ ਕੰਮ ਅੜਿਆ ਪਿਆ ਇਹਨਾਂ ਦਾ, ਬਸ
ਹਾਂ,
ਹਾਂ,
ਕਾਹਦਾ ਰਿਹਾ ਪਿਆ?
ਸੱਚੀ ਗੱਲ ਦੱਸ।
ਜੇ ਕੰਮ ਇੱਜ਼ਤ ਦੇ ਹੋਇਆ ਜਾਂ ਮੰਨ ਕੇ ਵੀ ਜਾਨ ਤੇ ਹੋਇਆ ਕਿਸੇ ਦੀ ਤੇ ਉਹ ਕੰਮ ਕਰਾ ਦੀ।
ਤੂੰ ਇਹ ਦੱਸ, ਖਰਾ ਜਮਾ ਗੱਲ ਤੇ ਸੱਚਾ ਉਤਰਦਾ?
ਆਪਾਂ ਖੜੇ ਆ ਸੱਚੀ ਗੱਲ ਤੇ ਜਮਾ ਭੇਜਾਂਗੇ,
ਹਾਂ,
ਜਮਾ ਸੱਚਾ ਉਤਰਦਾ।
ਕੋਈ ਕੰਮ ਹੋਇਆ ਹੋਇਆ ਜੇ ਕਰਨ ਵਾਲਾ ਨਹੀਂ ਜਮਾ ਨਹੀਂ ਭਾਈ, ਚਿੱਟਾ ਜਵਾਬ ਆ।
ਹਾਂ, ਐਂ ਕਿਉਂ ਕਰਦੇ ਆ?
ਕੋਈ ਗੱਲ ਦਾ ਪਤਾ ਵੀ ਲੱਗੇ ਯਾਰ ਕਾਕਾ, ਉੱਥੇ
ਗੱਲ ਤੈਨੂੰ ਦੱਸ ਦਾਂਗੇ, ਤੂੰ ਮਿਲ
ਗੱਲ ਦੱਸ ਨਾ
ਮਾਰ ਕੇ ਸਿੱਟ ਜੇ ਕੋਈ, ਮੈਂ ਕਿੱਥੋਂ ਫਿਰ
ਉਹ ਜ਼ਿੰਮੇਵਾਰੀ ਲੈਨੇ ਅਸੀਂ,
ਨਾ,
ਨਾ ਨਾ ਕਾਹਦੀਆਂ ਤੂੰ
ਉਹ ਤਾਂ ਸਿਕਿਉਰਿਟੀ ਦਿੱਤੀ ਹੋਈ ਇਹਨਾਂ ਨੇ।
ਹਾਂ,
ਸਕਾਉਟੀ ਨਾ
ਸਿਕਿਉਰਿਟੀ ਸਾਰਾ ਕੁਛ।
ਇਹਦਾ ਸਿਕਿਉਰਿਟੀ ਸਾਰਾ ਰਾਫਲ ਕੋਲੇ ਹੁੰਦੀ ਹੈ ਮੇਰੇ 24
ਕਿਤੇ ਦਿੱਤੀ ਐ
ਹਾਂ,
ਘੰਟੇ।
ਬੜੀ ਤੇਰੇ ਕੋਲ ਜਰਨੈਲ ਸਿੰਘ ਨਾ ਵੀ ਗੁੱਠਾ ਛਾਪ ਪ੍ਰਧਾਨ ਮੰਤਰੀ ਬਣ ਗਿਆ, ਕੌਣ ਤੁਹਾਨੂੰ ਜਾਣਦਾ
ਉਹ ਨਾ ਪੱਕੀ ਆ, ਪੱਕੀ ਆ ਨਾ ਪਹਿਲੇ ਦਿਨੋਂ
ਪਹਿਲੇ ਦਿਨੋਂ ਮੇਰਾ ਤਾਏ ਦਾ ਬੜਾ ਅੜਬ ਸੁਭਾਅ।
ਹੋਊਗਾ ਯਾਰ, ਆਪਦੇ ਕੋਲੇ ਰੱਖੋ।
ਆਪ ਤੁਹਾਡੇ ਨਾਲ ਮਦਦ ਕਰਾਂਗੇ ਕਦੇ ਕੰਮ ਅੜ
ਬੈਲੀ ਸੀ ਪੂਰਾ।
ਪੱਕੀ ਰੱਖਿਆ ਪਹਿਲੇ ਦਿਨੋਂ।
ਗਿਆ।
ਤਿੱਤਰ ਦੇ ਨਿਸ਼ਾਨਾ ਬੜਾ ਭੈੜਾ ਲਾਉਂਦਾ ਸੀ ਦੂਰੋਂ।
ਕੋਈ ਨਹੀਂ,
ਹੂੰ,
ਆਹੀ ਕੰਮ ਕਰਿਆ ਖਾਈ ਗਿਆ ਮਾਰ ਮਾਰ।
ਤੂੰ ਕਿਹੜਾ ਗੇਬੋ ਨੂੰ ਖਵਾਤਾ ਕਰ, ਅੱਜ ਨੂੰ ਕੁਛ ਬਣ
ਤੂੰ ਕੰਮ ਦੱਸ ਯਾਰ ਕੀ ਆ, ਮੈਂ ਜ਼ਬਾਨਾਂ ਮਰਵਾਓ, ਮੈਂ ਮੁੜਕੋ ਮੁੜਕੀ ਹੋ ਰਿਹਾ।
ਦੱਸ ਕੀ ਸੱਚੀ ਗੱਲ ਫਿਰ ਕਿਵੇਂ ਸ਼ੇਰ?
ਯਾਰ, ਕੀ ਪਤਾ ਜਾਣ ਨਾ ਦੇ ਮੁੜ ਕੇ।
ਇਹ ਅੜਬ ਵਾਲਾ ਯਾਰ,
ਹੈਂ
ਦੱਸੋ ਯਾਰ,
ਪਰ ਆਈ ਹੈ ਬੰਦਾ
ਹੈਂ,
ਦੱਸੋ ਯਾਰ।
ਖਰਾ, ਜੇ ਆਪਾਂ ਸੱਚੀ ਗੱਲ ਦੱਸੀ ਫਿਰ
ਜਾਣ ਦੇ ਦੂ ਜਮਾ ਦੁੱਧ ਆ।
ਦੇ ਦੂ, ਦੇ ਦੂ, ਇਹ ਕੁਛ ਨਹੀਂ ਕਹਿੰਦਾ ਜਮਾ।
ਪਾਲਾ ਤੇਰੇ ਤੇ ਸਿੱਟੀ ਹੈ ਗੱਲ ਸਾਰੀ ਤੇਰੇ ਤੇ ਹੈ,
ਦੇਖ ਲਾ ਤੂੰ, ਮਿਹਨਤ ਜਾਵਾਂਗੇ,
ਨਾ ਨਾ, ਜਮਾ ਜਮਾ
ਮਿਹਨਤ ਵਾਲੀ ਗੱਲ ਹੈ।
ਲਾਡੋ ਬਣ ਕੇ ਕੰਮ ਨਾ ਗਲਤ ਕਰਦੀ।
ਜਮਾ ਅੜ ਨਹੀਂ ਦਿੰਦਾ ਯਾਰ।
ਕਾਹਦੀ ਲੈ ਜੋ ਬੋਲਣ ਦੀ ਅਕਲ ਲੈ ਓਏ, ਤੂੰ ਚੱਲ ਘਰੋਂ ਨਿਕਲੋ ਯਾਰ, ਚਲੋ
ਉਹ ਭਰਾ ਸਾਡਾ, ਉਹ
ਉਹ ਤਾਂ ਮੋਹ ਦੀ ਗੱਲ ਆ, ਉਹ ਖੜ ਜਾ ਕਰ
ਚਲੋ ਘਰੋਂ ਨਿਕਲ।
ਉਹ
ਗੱਲ ਆ ਯਾਰ,
ਚੰਦ ਗੱਲ
ਪਿਆਰ ਚ ਲੈ ਜਾਂਦੇ ਨਾ ਚੱਕ
ਪਿਆਰ ਚ
ਪਿਆਰ ਚ ਲਈ
ਦੋ।
ਲੈਣਗੇ ਬਿੰਦਕ ਨੂੰ ਪਿਆਰ ਛੋੜ ਕੁਛ ਲੈਣਗੇ ਫਿਰ ਜੇ ਜੀ ਪਿਆਰ ਚ ਲੈ ਜਾਂਦੇ
ਦਿੰਦੇ ਆ
ਚੰਦ ਸਿਆਂ ਗੱਲ ਤਾਂ ਦੇਖ
ਆ ਨਾਲੇ।
ਨਾ ਤੈਨੂੰ ਆ।
ਤੈਨੂੰ ਦੱਸ ਦਿੰਨੇ ਆ।
ਇੱਕ ਮਿੰਟ, ਪਿਆਰ ਚ ਨਾ ਤੇਰਾ ਬੁੱਗ ਲੈਂਦੀ ਨੀ ਬੁੱਗ ਕੋਈ
ਇੱਕ ਬੰਦਾ ਦੱਸੋ ਯਾਰ।
ਇਹ ਬਾਲਾ ਜੀ ਕਰ, ਹਾਂ ਨਹੀਂ ਬਾਲਾ ਜੀ ਕਰ ਕਰਾ ਦੀ ਜਾ ਰਹੇ ਜਾਂ ਵੀਹ ਟੱਕਰ ਲੀਆਂ।
ਨਾ, ਫਿਰ ਇਸੇ ਦੀ ਗੱਲ ਤੇ ਹੀ ਰਹੀ ਨਾ ਬਾਚਨੇ ਦੀ ਕਰਾਈ। ਤੂੰ ਮੇਰੀ ਗੱਲ ਯਾਦ ਰੱਖ।
ਤੇਰਾ ਮੇਰਾ ਬੜਾ ਪਵਾ ਆਉਂਦਾ ਕੁਛ ਨਹੀਂ
ਹੈਂ, ਹਾਂ, ਭਤੀਜਾ ਚਾਹੇ ਜੇਲ੍ਹ ਚ ਵਗ ਜੇ,
ਹਾਂ ਇਹ ਕੰਮਾਂ ਵਾਲੇ ਰਹਿ ਗਏ।
ਸ਼ੇਰਾ ਬੈਠਾ ਮੈਂ ਬਾ ਤੇਰੇ ਤੈਨੂੰ ਤੱਤੀ ਵਾਹ ਨਹੀਂ ਲੱਗਣ ਦਿੰਦਾ।
ਨਾ ਕੰਮ ਤੇ ਹੋ ਜਾ। ਹਾਂ, ਤੱਤੀ ਵਾ ਤੂੰ ਪਹਿਲਾਂ
ਮੈਂ ਬੈਠਾ ਲਈਏ, ਕਿਸੇ ਤੋਂ ਕੀ ਲੈਣਾ, ਬਾਅਦ ਚ ਦੇਖਾਂਗੇ।
ਆ ਗੱਲ ਰਹੀ ਗਈ
ਪਹਿਲਾਂ ਜਾਣਦੇ ਸੱਚੀ ਗੱਲ।
ਹਾਂ,
ਜਾਨ ਦੇ ਦੂ, ਦੇ ਦੂ।
ਆ ਯਾਰ, ਪਰਾਂ ਹੋ ਕੇ ਗੱਲ ਕਰ।
ਪਰਾਂ ਹੋ ਕੇ ਯਾਰ, ਤੂੰ ਸਾਹਮਣੇ ਮੂੰਹ ਤੇ
ਪਰਾਂ ਹੋ ਕੇ ਗੱਲ ਸ਼ੇਰਾ ਐਂ ਕਰ, ਤੂੰ ਕਰਕੇ ਆ
ਕਾਹਦੀ ਬਿੰਦਕ ਪਿੱਛੇ ਪਰਾਂ ਯਾਰ ਤੂੰ।
ਮੂੰਹ ਤੇ ਕਰ ਨਾ ਨਾ
ਆ ਜਾ ਲਾਡੋ,
ਜਾਂ ਸ਼ੇਰਾ ਗੱਲ ਕਰਕੇ ਆ।
ਯਾਰ, ਮੈਂ ਤੈਨੂੰ ਦੱਸ ਦੇਣਾ ਪਾਪਾ, ਮੈਂ ਤੈਨੂੰ ਨਾ ਸਹੀ ਗੱਲ, ਆਪਾਂ ਖਰੇ ਆ ਭਰਾਵਾ, ਆਪਾਂ ਸੱਚ ਤੇ ਰਹਿੰਦੇ ਆ।
ਲਾਡੋ ਉੱਠ ਖੜੇ।
ਇਹ ਤੈਨੂੰ ਦੱਸਿਆ ਸੀ, ਬੜਾ ਸੱਚਾ ਸੁੱਚਾ ਬੰਦਾ ਇਹ।
ਹਾਂ
ਯਾਰ ਮੈਂ
ਇਹਦੀ ਤੇ ਜੋਰੇ ਦੀ, ਇਹਨਾਂ ਜੋਰਿਆਂ ਦੀ ਲੜਾਈ ਚੱਲਦੀ, ਪਿੱਛੇ ਗੋਲੀ ਵੀ ਚੱਲ ਗਈ ਤੇ ਪਤਾ ਹੀ ਹੋ ਤੈਨੂੰ।
ਆਹੋ ਚੱਲ ਗਈ।
ਹੁਣ ਮੈਂ ਉਹ ਚੱਲਦੀ ਦੇਖੀ ਐ।
ਅੱਛਾ
ਹਾਂ,
ਹੋਰ ਮੇਰੇ ਭਤੀਜੇ ਦੇ ਚੱਲ ਗਈ ਚੰਦ।
ਫਿਰ ਹੁਣ ਤੇਰੀ ਭੈਣ ਗੜੀ ਹੈ ਤੇਰੀ ਨੂੰ
ਗਵਾਹੀ ਦੇਣ ਜਾਣਾ ਬਈ।
ਓਏ ਓਏ ਓਏ, ਇਹ ਤਾਂ ਸੱਚ
ਉਹ ਯਾਰ
ਜਾਗ ਲੈਣਿਆ ਸਾਲਿਆ।
ਦੀ ਲੜਾਈ ਹੱਕ ਸੱਚ ਦੀ ਲੜਾਈ ਆ।
ਗਵਾਹੀ ਦੇਣਾ, ਬੈਂਸ ਪਾ ਦੇਗਾ।
ਉਹ ਯਾਰ ਬੈਂਸ ਕਾਹਦੀ, ਆਪਣੇ ਬੰਦੇ ਆ ਯਾਰ।
ਦੁੱਧ
ਮੈਂ ਤੂੰ ਖਰਚਾ ਕਰਨਾ ਉਹ ਤੈਨੂੰ ਮੈਂ ਕਮਾਈਆਂ, ਤੈਨੂੰ ਮੈਂ ਸਾਲਾ ਨੰਬਰਦਾਰੀ ਦਾ ਮੈਂ ਤਾਂ ਕੋਈ ਗਵਾਹੀ ਕੋਈ ਨਹੀਂ ਬਚਾਂਗਾ ਭਾਈ ਉਹਦੇ ਘਰ ਨੂੰ ਜਾ।
ਉਹ ਯਾਰ ਕਿਉਂ ਉਹ ਗੱਲ ਸੁਣ,
ਆਖਿਆ ਸੀ ਜਮਾ ਸਿੱਧਾ ਗੱਲ ਯਾਰ।
ਨਾ ਨਾ ਤੈਨੂੰ ਕਹਿੰਦਾ ਦੁੱਧ ਨਾਲੇ ਲੱਸੀ ਆ ਭਾਈ ਚੱਲ।
ਗੱਲ ਸੁਣ, ਕਿਸੇ ਦੀ ਜਾਨ ਬਚਦੀ ਆ ਇਹ ਗੱਲ ਪਿੱਛੇ ਬਹੁਤ ਫਰਕ ਆ।
ਅਸੀਂ ਯਾਰ ਕਾਹਦਾ ਬੈਠ ਪਾਈ ਅਗਰ ਛਾਣਾ ਬੈਣਾ ਤੂੰ
ਓਏ ਬਾਹਰ ਪਾਉਣ ਨੂੰ ਤਾਂ ਕਹੀ ਨਹੀਂ ਤੈਨੂੰ, ਸੋਚ ਕੇ ਗਵਾਹੀ ਦੇਣੀ ਆ ਕੱਲੀ,
ਇਹ ਨਹੀਂ ਦਿੰਦਾ ਭਾਈ ਗਵਾਹੀ ਤੁਸੀਂ
ਤਾਇਆ ਮੇਰੀ ਇਹਨੇ ਗਵਾਹੀ ਦੇਤੀ ਜੋਰਾ ਵੱਜ ਜੂ।
ਹੋਰ ਕੁਛ ਨਹੀਂ। ਭਰੱਪਾ ਭਰੱਪੀ ਹੁੰਦਾ।
ਬਾਈ ਜੋੜਾ ਵੱਜੇ ਨਾ ਵੱਜੇ ਯਾਰ, ਅਸੀਂ ਗਰੀਬ ਨੂੰ ਕਿਉਂ ਬਣਾਈਏ? ਅਸੀਂ ਨਹੀਂ ਬਣਾਉਂਦੇ।
ਗਰੀਬ ਕਾਹਦਾ, ਉਹ ਤਾਂ ਸਾਡੇ ਕੋਲ ਟੋਟਾ ਪਾਉਂਦਾ, ਬਦਮਾਸ਼ੀ
ਗਰੀਬ ਕਹਿੰਦਾ ਬਦਮਾਸ਼ੀ ਕਰਦਾ,
ਕਰੀ ਜਾਵੇ ਯਾਰ, ਫਿਰ ਤੁਸੀਂ ਆਪਣਾ ਨਿਬੜੋ।
ਕਰਦਾ।
ਧੱਕੇ ਨਾਲ ਖਾ।
ਤੁਸੀਂ ਘੱਟ ਕਰਦੇ ਹੋ।
ਸਾਡਾ ਕਿਸੇ ਨਾਲ ਰੌਲਾ, ਉਹ ਵਿੱਚ ਆ ਕਿਉਂ ਫਾਨੇ ਲੈਂਦਾ?
ਨਹੀਂ ਤੁਸੀਂ ਘੱਟ ਕਰੀ, ਉਹਨਾਂ ਦਾ ਖਾਲ ਬੰਦ ਕਰੀ ਜਾਂਦੇ, ਤੁਸੀਂ ਕਾਹਦਾ ਕਰੀ ਜਾਂਦੇ?
ਅਸੀਂ ਕਿੱਥੋਂ ਕੀਤੇ?
ਸਾਡਾ ਤਾਂ ਹੱਕ ਸੀ, ਅਸੀਂ ਦੁੱਧ ਜਮਾ
ਤੁਸੀਂ ਹੱਕ ਅਗਲੇ ਨੇ ਚਲਾਤੀ ਫਿਰ ਦੁੱਧ ਅਗਲੇ ਨੇ ਕਰਤਾ ਸੀ ਦੁੱਧ, ਜੇ ਨਾਮ ਪਰੇ ਹੁੰਦਾ।
ਆਏ ਕਿਵੇਂ ਕਰਤਾ?
ਹਾਂ ਨਾ ਭਰਾਵਾ ਮੈਂ ਨਹੀਂ ਭੇਜਦਾ ਗੱਲ, ਨਾ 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 ਇਹ ਗੱਲ
ਚੰਦ ਮਿਹਨਤ ਵਾਲੀ ਗੱਲ ਆ, ਵੀਰ ਬਣ ਕੇ ਤੇਰੇ। ਮਿਹਨਤ ਵਾਲੀ ਗੱਲ ਆ।
ਤੂੰ ਪਾਲੇ ਲਿਆ
ਝੂਠ। ਪਾਲੇ ਦੀ ਭੈਣ ਦੀ ਪਾਲੇ ਨੂੰ ਮੈਂ
ਓਏ ਖੜ ਜਾ,
ਆਏ ਕੋ ਕਰਦਾ ਤੂੰ ਲਿਆ
ਸਾਰਾ ਪਾਲੇ ਨੂੰ ਲਿਆ ਜਾ, ਮੇਰੀਆਂ ਅੱਖਾਂ ਸਾਹਮਣੇ ਨਾ ਆਈਓ, ਮੈਂ ਤੈਨੂੰ ਵੱਢੂ,
ਓਏ ਪੈਸੇ ਗੱਲ ਕਰਦੇ ਆਪਾਂ। ਪਾਲੇ ਸ਼ੇਰਾ, ਸ਼ੇਰਾ ਪਾਲੇ ਗੱਲ ਸੁਣ ਮੇਰੀ, ਇੱਥੇ ਬੈਠ।
ਕੋਈ ਨਾ
ਮੈਂ ਥੰਮ ਮਰ ਜਾਏਗਾ ਤੂੰ, ਤੈਨੂੰ ਕਹਿਤੀ ਗੱਲ।
ਉਹ ਕੋਈ ਨਹੀਂ, ਲੜਦੇ ਨਹੀਂ ਹੁੰਦੇ ਕੋਈ
ਹਾਂ ਤੂੰ ਬਿੰਦ ਮੈਂ ਮਾਰ ਕੇ ਟੱਪ ਜੂ।
ਆਏ ਕਿਉਂ ਤਾਂ
ਬਸ ਸ਼ੇਰਾ।
ਦੇਖ, ਜੇ ਤਾਂ ਆਪਦੇ ਭਰਾਵਾਂ ਨਾਲ ਪਿੰਡ 'ਚ ਖੜਿਆਂਗੇ ਫਿਰ ਕੀ ਹੋ
ਅਸੀਂ ਆਪ ਕੰਮ ਨਹੀਂ ਆਉਂਦੇ ਤੁਹਾਡੇ,
ਹਾਂ, ਕੱਲ ਨੂੰ ਅਸੀਂ ਵੀ ਖੜਾਂਗੇ।
ਅੱਛਾ ਤੂੰ ਖੜੇਗਾ,
ਖੜ
ਅਸੀਂ ਵੀ ਠੋਕ ਕੇ
ਹਾਂ,
ਸਾਨੂੰ ਲੋੜ ਨਹੀਂ
ਠੋਕ ਕੇ
ਜੇ ਸੋ ਤੇਰੇ ਤੇ ਗੋਲੀ ਚੱਲ ਗਈ ਮੈਂ ਗਵਾਹੀ ਦੂੰ।
ਭਰਾਵਾ, ਚੱਲ ਗਿਆ ਯਾਰ। ਨਾ ਨਾ ਜਮਾਨਾ ਨਹੀਂ, ਮੈਂ
ਓਏ ਮੰਨੀ ਦਾ ਹੁੰਦਾ ਬਾਪਾ, ਕਿਉਂ?
ਫਿਰ ਤੈਨੂੰ ਵੱਢਣਗੇ ਉੱਥੇ, ਅਸੀਂ
ਹੁਣੇ
ਹਾਂ,
ਲੜਾਂਗੇ ਜਿੱਥੇ ਵੱਢਣਗੇ।
ਕੋਈ ਨਹੀਂ
ਮੂਹਰੇ ਖੜ ਜਾਂਗੇ ਫਾਨੇ
ਮੈਂ
ਮੈਂ ਮਾੜਾ ਕੰਮ ਕਰ,
ਵਾਂਗੂ ਵਰ ਕੇ।
ਕਹਿਣਾ
ਮੈਂ ਮਾੜਾ ਕੰਮ ਕਹਦਾ ਕਹਿਣਾ ਕਹੀ ਚੱਲ, ਫਿਰ ਵਰਦੀ ਲਾ ਦੂ ਇਹ।
ਫਿਰ ਤੂੰ ਵਰਦੀ ਲਾ ਦੇਂਗਾ ਜੇ ਸੱਚ ਤੇ ਜਾਊ ਇਹ।
ਹਾਂ ਇਹ ਨਹੀਂ ਕਹਿੰਦਾ ਭਾਈ ਸੱਚ ਸੱਚ।
ਜਰਾ ਬਾਗ ਚਲੀ ਯਾਰ ਹੋਰ
ਕੋਈ ਨਾ, ਪਰਵਾਹ ਨਾ ਕਰੋ।
ਮੈਂ ਹੁਣੇ ਜਦੋਂ ਸਾਲਾ ਪਰਵਾਹ ਦਾ।
ਇਹ ਬਈ ਮੇਰੀ ਗੱਲ ਸੁਣ ਪਾਲਿਆ, ਇਹ
ਉਹ ਤੁਸੀਂ ਜਾਓ ਯਾਰ, ਮੈਂ ਆਪੇ ਆ ਜਾਊ।
ਹਾਂ
ਫਿਰ ਇਹ ਗਿੱਬ ਮੈਂ
ਐ ਕਰ ਸ਼ੇਰਾ, ਤੇਰੇ ਆਖੇ ਲੱਗੂ ਮਨਾ ਕੇ ਲਿਆ, ਤੇਰੇ ਆਖੇ ਲੱਗੂ ਮਾੜਾ ਜਿਹਾ ਮਨਾ
ਤੂੰ ਘਰ ਨੂੰ ਜਾ ਯਾਰ।
ਮੈਂ ਆਪੇ ਆ ਜਾਊ, ਕੋਈ ਨਾ।
ਕੇ ਲਿਆ।
ਉੱਥੇ ਜ਼ਮੀਨ ਦੀ ਗੱਲ ਕਰਦੇ ਆ।
ਮੈਂ ਚੰਦ ਨੂੰ ਸੁਣਾਉਣਾ। ਚੰਦ ਬਾਈ ਗੱਲ ਸੁਣ, ਕੱਲ ਨੂੰ ਕੋਈ ਗੱਲਬਾਤ ਹੋ ਜੇ ਮੈਂ ਖੜੂ ਤੇਰੇ ਨਾਲ।
ਹਾਂ ਹਾਂ ਨਾ ਭਾਈ ਆ ਸਾਨੂੰ ਖੜਨ ਦੀ ਲੋੜ ਨਹੀਂ, ਅਸੀਂ ਆਪਦਾ ਆਪੇ ਨਿਬੜਾਂਗੇ।
ਸਾਡੇ ਪੈਸੇ ਲੱਗਣ ਨੂੰ ਥਾਂ ਹੋਇਆ ਪਿਆ ਸਾਡਾ ਜਮਾਂ।
ਮਹਾ ਕੋਈ ਚੱਕਰ ਹੀ ਨਹੀਂ। ਐਂ ਕਰੋ, ਤੁਸੀਂ ਜਾਓ ਯਾਰ, ਮੈਂ ਇੱਥੋਂ ਨਹੀਂ ਆਈਦਾ
ਲੱਗੀ ਨਾ ਲੱਗੇ ਯਾਰ, ਮੈਂ ਕੀ
ਚੱਲ ਸ਼ੇਰਾ ਫਿਰ, ਚੱਲ ਚੱਲ
ਭਰਾਵਾ,
ਇਹ ਤਾਂ ਕਹਾਂ
ਬਸ ਚੱਲ ਸ਼ੇਰਾ ਫਿਰ
ਮੈਂ ਇੱਥੋਂ ਨਹੀਂ ਆਈਦਾ।
ਠੇਡਾ ਲੈਣਾ ਨਵੀਂ ਬੈਰ ਬਿਰ ਜਾ
ਦੋਨਾਂ। ਹਾਂ ਹਾਂ ਠੀਕ ਆ, ਚੱਲ ਜਾਂਦੇ ਨਹੀਂ ਯਾਰ ਤਾਂ
ਚੱਲ। ਲੈ ਕੇ ਨਹੀਂ ਆਂਦੇ, ਲੈ ਕੇ ਨਹੀਂ ਆਂਦੇ, ਲੈ ਕੇ ਨਹੀਂ ਆਂਦੇ।
ਦੇਸੀ ਤਾਂ ਮੈਂ ਮੇਰੇ ਪਿਓ ਤੇ ਆਪੇ ਲਾਉਂ।
ਹੂੰ
ਅਧੀਆ ਇਹਨੂੰ ਪਿਆ ਦੂੰ ਅੱਜ, ਹੋਰ ਅਧੀਆ ਚ ਹੋਰ ਬੋਤਲ ਪੀ ਲਈ ਤੜਕੇ
ਹੂੰ ਹੂੰ
ਤੂੰ ਜਾਣਿਓ ਕਿ ਨਾ ਹੋਏ।
ਉੱਠਦਾ ਨਹੀਂ, ਮੈਂ ਆਪੇ ਆ ਜਾਊ, ਬਸ ਕਰਵਾ ਕੇ।
ਪਰ
ਇਹ ਆਪ ਗੇਬੋ ਨਹੀਂ ਪੂਰੀ ਮਾਰ ਮਾਰਦਾ, ਇਹਨੂੰ ਉਹਦਾ ਆਪ ਰੱਖ।
ਉਹ ਯਾਰ ਉਹ ਇੱਜ਼ਤ ਯਾਰ, ਉਹ ਤਾਂ ਕੀ ਹੁੰਦੀ ਆ, 100
ਸ਼ੇਰਾ ਜੇ
ਹਾਂ ਨਹੀਂ ਫਿਰ
ਗੱਲਾਂ ਹੁੰਦੀਆਂ
ਪੈਸੇ ਟਕੇ ਦੀ ਲੋੜ ਹੋਈ, ਪੈਸੇ ਟਕੇ ਦੀ ਲੋੜ ਹੋਈ ਅਸੀਂ ਬੈਠੇ ਆਂ,
ਉਹ ਕਿਉਂ ਸਾਨੂੰ ਪੜਦਾ, ਜਿੰਨੇ ਮਰਜ਼ੀ ਪੈਸੇ ਲੈ ਲਓ।
ਨਾ ਪਪਾ।
ਤੜਕੀ ਦੱਸ ਦੀ।
ਹਾਂ
ਸੱਚਾ
ਹਾਂ
ਫਸਾਉਣਾ ਜੋਰਾ ਕੁਛ
ਸੱਚਾ ਸੱਚਾ ਬੰਦਾ ਮੈਂ, ਕੋਈ ਪਰਵਾਹ ਨਹੀਂ,
ਨਹੀਂ, ਤੇਰੇ ਤੇ ਮਾਣ ਆ ਮੈਨੂੰ, ਤੂੰ ਸੱਚਾ ਬੰਦਾ ਤਾਂ ਹੀ ਹੈ ਤੇਰੇ ਕੋਲੇ।
ਮਾਣਾ ਜਮਾ ਦੁੱਧ ਆ ਲਾਡੋ, ਦੁੱਧ ਆ ਜਮਾ ਲਾਡੋ
ਹਾਂ ਹਾਂ,
ਦੁੱਧ ਦਾ ਦੁੱਧ ਹੀ ਰਹੂ।
ਬਸ।
ਮੈਂ ਇੱਥੋਂ ਨਹੀਂ ਆਈਦਾ ਭਰਾਵਾ,
ਜਿਉਂਦਾ ਆਧਾਰ ਹੈ ਭਾਈ ਪਾਲਿਆ।
ਮੈਂ ਇੱਥੋਂ ਨਹੀਂ ਆਈਦਾ।
ਚੰਗਾ ਫਿਰ ਭਰਾਵਾ, ਨਹੀਂ ਚਾਹੀਦਾ, ਮਰਜ਼ੀ ਆ, ਸਾਡਾ ਕਿਹੜਾ ਜ਼ੋਰ ਆ।
ਆ
ਹਾਂ ਨਹੀਂ ਆਉਂਦਾ ਜ਼ੋਰ ਨਹੀਂ ਤੇਰਾ ਨਾਲ ਹੋਰ।
ਆ ਜਾ ਸ਼ੇਰਾ, ਆ ਜਾ।
ਜਦੋਂ ਕਹੇ ਤਾਂ ਕਰਤਾ ਤੇ ਮੈਂ ਭਾਈ ਨੂੰ ਜਾਏ ਤਾਂ ਤੇਰੀ ਨੂੰ ਤੂੰ ਕਰਨਾ ਨਾ ਜਿੰਨਾ ਹੋਈ ਕਾਕਾ ਤੂੰ ਆਇਆ ਆਜਾ ਮੁਰ ਪੁੱਛਾ ਆਜਾ ਸਾਲਾ ਲੰਬਰ ਜਾਈ ਜਾ। ਤੂੰ ਕੱਢ ਕਮਾਈਆਂ ਕਰਦਾ ਫਿਰ ਤਾਂ ਮੈਥੋਂ ਪੁੱਛੇ ਬਿਨਾਂ।
ਕੀ ਹੋ ਗਿਆ ਯਾਰ? ਹੋ ਤਾਂ ਗਈ ਹੁਣ ਗੱਲ, ਕਿਉਂ ਰੌਲਾ?
ਬੈਰ ਪਈੂ ਮੈਂ ਤੈਨੂੰ ਦੱਸਾਂ ਸਾਲਾ ਗਵਾਹੀ ਦਾ ਨਾਲੇ ਸੱਚ ਦਾ।
ਨਾ ਮੈਂ ਤਾਂ ਸੱਚ ਤੇ ਚੱਲੂ।
ਤੂੰ ਐਂ ਕਰ ਫਿਰ ਚੱਲੀ ਕਰਕੇ ਮੈਂ ਚੱਲੂ, ਤੂੰ ਚੱਲੀ।
ਫਿਰ ਯਾਰ ਫੇਰ ਕਿਉਂ ਗਵਾਹੀ ਤੇ ਆਪਦੇ ਬੰਦੇ ਯਾਰ,
ਮਾਂ ਕਣਾ ਹੀ ਮਾਰਿਆ ਸੀ
ਪਿੰਡ 'ਚ ਕੁੱਤੇ ਨੇ ਨਹੀਂ ਸਿਆਣਨਾ ਤੈਨੂੰ ਜੇ ਨਾ ਖੜਾ ਬੰਦਿਆਂ ਨਾਲ।
ਕੁੱਤੇ ਨੇ ਨਹੀਂ ਸਿਆਣਾ। ਅੱਛਾ ਤੂੰ ਮੇਰਾ ਬਣਾਏਗਾ ਵਰਤੇਵਾ ਸਾਲਾ ਗਵਾਹੀਆਂ ਦਾ ਇੱਜ਼ਤ ਮਿੱਟੀ ਲੁੱਚੇ ਲੈਂਦੇ ਬੰਦੇ ਆ ਇਹ
ਹਾਂ, ਤੇਰੇ ਬੰਦੇ ਇੱਜ਼ਤ ਐਂ ਮਿੱਟੀ ਹੋ ਜਾਂਦੀ ਹੁੰਦੀ ਹੈ ਜੇ ਅਗਲਾ ਕੋਈ ਫਲਾਨੇ ਦਾ ਬੰਦਾ ਭਾਈ ਖੜਿਆ ਸੀ, ਸਾਰੇ ਪਿੰਡ 'ਚ ਗੱਲ ਉੱਡੀ ਪਈ ਫਲਾਨੇ ਨੇ ਚੱਲਦੀ ਦੇਖੀ ਹੈ।
ਗੱਲ ਚ।
ਤੈਨੂੰ ਆਖਿਆ ਸੀ ਨਾ ਚੰਦ, ਇਹ ਬੰਦਾ ਖਰਾ ਚੰਦ ਬਹੁਤ ਲੁੱਚਾ ਬੰਦਾ ਇਹ।
ਇਹ ਤਾਂ ਖਰਾ ਜਮਾ ਹਨਾ, ਬੜਾ ਲੁੱਚਾ ਗੇਬੋ ਜਿਹਤੇ ਤੂੰ ਟਰਾਈ ਲਾਉਂਦਾ ਸੀ।
ਇਹ ਕਿਹਦੇ ਕਿਹਦੇ ਨਾਲ ਮਾੜਾ ਇਹ ਬੜੀ। ਅੱਛਾ ਜੀ, ਬੜੀ ਵਿੜਕ ਰੱਖਦੇ ਹੋ ਕੰਜਰ ਦੇ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਖੇਤ ਤੁਰੇ ਫਿਰਦੇ ਨੂੰ।
ਇਹਦੇ ਕੋਲ ਡੱਕਾ ਨਹੀਂ। ਸਾਡਾ ਹੁਣ ਸਾਰੇ ਹੀ ਕੰਮ ਮੰਡੀਰ ਦਾ ਇਸੇ ਕੰਮ ਤੇ ਹੀ ਅਸੀਂ।
ਐਂ ਕਰ, ਉਹਦੇ ਨਾਲ ਹੈਗੀ ਇਹਦੀ ਉਹ ਕੰਮ ਕਰਾ ਬਾਈ ਬਣ ਕੇ ਟੂਣਾ ਟੱਪ ਕੇ।
ਹਾਂ, ਮੈਥੋਂ ਮੂੰਹ ਤੇ ਖਾਏਗਾ ਤੇਰੀ ਬੁੜੀਆਂ ਪਿੱਛੇ ਜਾਨ ਨਿਕਲਣੀ।
ਉਹ ਨਹੀਂ ਨਾ, ਉਹ ਭਰਾਵਾਂ ਵਰਗੇ ਹੀ ਹੁੰਦੇ ਆ, ਐਵੇਂ ਲੱਗਦਾ ਜੇ ਗੱਭਰੂ ਮੁੰਡੇ
ਕਾਹਦੇ ਭਰਾਵਾਂ ਵਰਗੇ ਹੁੰਦੇ ਆ ਹੁਣ ਇਸ ਕੰਮ 'ਚ ਭਰਾਵਾਂ ਵਰਗੇ।
ਪਿਓ ਪੁੱਤ ਦੇ ਜਦੋਂ ਇੱਕ ਜੋੜਾ ਆਉਣ ਲੱਗ ਜੇ ਨਾ, ਬਸ ਬਰੋਬਰ ਦੀ ਹੁੰਦੇ ਆ।
ਮੇਰੇ ਤਾਂ ਚੱਪਲ ਆ, ਮੇਰੇ ਤਾਂ ਚੱਪਲ ਮੇਰੇ ਆਉਂਦੀ ਨਹੀਂ, ਲਗਵਾ ਕੇ ਦੇਖ ਲੈ, ਆਉਂਦੀ ਨਹੀਂ।
ਚੱਪਲ ਜੋੜਾ ਤਾਂ ਉੱਡਾ ਹੀ ਆਉਂਦਾ, ਮੇਰੇ ਨਾਲ ਦੁੱਗਣਾ ਵੱਡਾ ਤੂੰ। ਚੱਲ ਸ਼ੇਰਾ ਆ ਜਾ, ਕੋਈ ਨਹੀਂ, ਮੈਂ ਤੈਨੂੰ ਸ਼ੇਰਾ ਤੈਨੂੰ ਮੈਂ ਕਦੇ ਰੋਕਦਾ ਟੋਕਦਾ ਨਹੀਂ ਤੈਨੂੰ।
ਤੁਸੀਂ ਫੁੱਦੂ ਬਣਾਈ ਜਾਂਦੇ ਹੋ ਮੈਨੂੰ। ਤੂੰ ਪਹਿਲਾਂ ਮਾਕਣਾ ਹਟਾਤਾ ਤੂੰ ਯਾਰ, 500 ਰੁਪਈਆ ਦੇ ਨਾਲ ਅਗਲੇ ਨੂੰ ਫ੍ਰੀ ਅਗਲਾ ਲਿਹਾਜ਼ ਚ ਤਾਂ ਦੇ ਦੂ ਗਵਾਹੀ, ਪੈਸਿਆਂ ਪਿੱਛੇ ਦੇਊ ਅਗਲਾ, ਇੰਨੀ ਭੁੱਖਾ।
ਉਹ ਨਹੀਂ ਨਹੀਂ, ਉਹ ਤਾਂ ਫਿਰ ਗੋਲੀ ਗੱਟਾ ਉਹ ਸ਼ੇਰਾ ਗੋਲੀਆਂ ਖਾਂਦਾ ਸੀ ਉਹ, ਹੁਣ ਆਪਾਂ ਨੂੰ ਕੀ ਪਤਾ ਸੀ।
ਹਾਂ, ਤੂੰ ਮੇਰੇ ਜ਼ਰੂਰ ਖਵਾ ਦੇਂਗਾ, ਉਹਨੂੰ ਖਾਵੇ ਨਾ ਖਾਵੇ।
ਓਏ ਮੈਂ ਤਾਂ ਕਹਿੰਦਾ ਪਾਲੇ ਨੂੰ ਆਪਾਂ ਪਹਿਲਾਂ ਹੀ ਬੰਨ ਦਿੰਦੇ, ਪੈਸੇ ਨਾਲ ਬੰਦਾ ਵੱਜ ਜਾਂਦਾ।
ਉਹ ਯਾਰ ਤੂੰ ਰਹਿਣ ਦੇ, ਪਹਿਲਾਂ 500 ਪਿੱਛੇ ਰਹਿਣ ਦੇ ਯਾਰ, ਤੁਰਿਆ
ਚੱਲ ਤੇਰੀ ਮਰਜ਼ੀ ਆ ਭਾਈ, ਮੈਂ ਤਾਂ ਕੁਛ ਨਹੀਂ ਕਹਿੰਦਾ।
ਤੁਰਿਆ ਬਸ ਜਾ।
ਆ ਜਾ ਜੱਟ ਸਾਲਾ ਲੰਬਰਦਾਰੀ ਦਾ।
ਪਿੰਡ 'ਚ ਉਹ ਗੱਲ ਨਹੀਂ ਰਹਿੰਦੀ ਬਾਪਾ ਜੇ ਨਾ ਖੜੇ ਬੰਦੇ ਨਾਲ। ਹਾਂ, ਮੈਂ ਯਾਰ ਮੈਂ ਤਾਂ ਭਰਾਵਾ ਗਵਾਹੀ ਦੇਊਂ
ਅੱਛਾ ਤੂੰ ਰੱਖੇਂਗਾ ਗੱਲ, ਮੈਂ ਜਵੜੇ ਨਹੀਂ ਪੱਟ ਦੂੰ।
ਜਦੋਂ ਮੈਂ ਚੱਲਦੀ ਦੇਖੀ ਹੈ।
ਚੱਲਦਾ ਤਾਂ ਬੜਾ ਕੁਝ ਦੇਖਿਆ, ਉਹ ਵੀ ਦੇਖਿਆ ਉਹ ਚੱਲਦਾ ਤਾਂ।
ਉਹ ਕੀ
ਹਾਂ ਪਿਸਤੌਲ ਚੱਲਦਾ ਵੀ ਦੇਖਿਆ, ਉਹ ਗੋਲੀ ਚੱਲਦੀ ਚੱਲਦੀ ਤਾਂ ਦੁਨੀਆ ਨਹੀਂ ਦੇਖੀ ਹੈ ਤੈਨੂੰ।
ਪਿਸਤੌਲ ਤਾਂ ਯਾਰ ਨਾ ਬੰਦੂਕ ਨਾ ਮਾਰੀ, ਪਿਸਤੌਲ ਨਾ ਮਾਰੀ।
ਸਾਲਾ ਬੰਦੂਕ ਦਾ ਗਾਹਾਂ ਨਾ ਪੁਲਿਸ ਕੋਲ ਇੱਥੇ ਗੱਲਾਂ ਕਹੀ ਜਾਈ।
ਬੰਦੂਕ ਸੀਗੀ
ਹਾਂ ਬਰਾਬਰ ਟੰਗ ਲੈਣਗੇ, ਮੈਂ ਕਿੱਥੋਂ ਮਗਰ ਵਕੀਲ ਕਰਦਾ ਫਿਰੂੰ।
315 ਬੋਰ ਸੀ।
ਹਾਂ ਗਾਜੇ ਪਿੰਡ ਚ ਢੋਲ ਵਜਾ ਦੇ ਪਵਾ ਲਾ ਬੈਂਸ ਜੋਰੇ ਉਹਦੀ ਪਤਾ ਕਹੇ ਜੇ ਮਾਸ ਖਾ ਜਾਣਗੇ, ਮਾਰ ਕੇ ਫਲੇ ਚ ਸਿੱਟ ਦੇਣਗੇ।
ਉਹ ਜਾਣਦਾ ਉਹ ਜੋਰੇ ਨਾ ਲਿਆ ਜੋਰੇ ਨਾ ਵੱਧਦਾ ਕਿ ਇਹਨਾਂ ਨਾ ਵੱਧਦਾ
ਕੋਈ ਲਿਆਈ ਕਿਸੇ ਨਾਲ ਹੀ ਆਪਾਂ ਕਿਉਂ ਮਾਰੀ ਕਰਕੇ ਕਿਸੇ ਦੀ।
ਨਾ ਬਈ, ਮੈਂ ਤਾਂ ਆਪਦੇ ਲਿਹਾਜੀ ਨਾ ਕਰੋ। ਇੱਕ ਤਾਇਆ ਮੇਰਾ ਬਾਹਲਾ ਕਰਦਾ,
ਤੂੰ ਚੱਲ ਕਰਕੇ ਚੱਲੀ, ਤੈਨੂੰ ਬਣਾਉ ਸਾਲਾ ਮੈਂ ਮੰਗਰੀ ਚੱਲੂ।
ਇੱਕ ਤਾਇਆ ਮੇਰਾ ਬਾਹਲਾ ਕਰਦਾ।
ਤੇਰੇ ਵਰਗੇ ਨੂੰ ਐਂ ਪੱਟ ਦਿਆ ਓਏ, ਐਂ ਪੱਟ ਦਿਆ ਭੈਣ ਦਾ ਖਾਸਮਾ।
ਕਾਹਦੇ ਪੜਦੇ ਜਦੋਂ ਬੀੜੀ ਹੈ ਯਾਰ ਆਪਣੀ
ਹਾਂ ਬੀੜੀ ਆਪਣੀ ਬੀੜੀ ਨੂੰ ਭੈਣ ਚੋਜਾ ਕੜਾਹੀ ਤੇ ਜਾਣਾ।
ਬੀੜੀ ਊਂ ਬੀੜੀ ਕੰਮ ਦੀ ਬੀੜੀ।
ਬੀੜੀ ਆ ਕੰਮ ਦੀ, ਨਾਲੇ ਹੋਰ ਕੰਮ ਦੀ ਬੀੜੀ ਫਿਰ ਮਰਨਾ ਮੂਹਰੇ।
ਹਾਂ, ਜੋ ਲਿਹਾਜੀ ਨਹੀਂ ਲਿਆ
ਹੋਰ ਨਹੀਂ ਬੋਲਦਾ ਯਾਰ ਪਿੰਡ ਚੋਂ ਜਦੋਂ ਸੀਤੇ ਨੇ ਦੇਖੀ ਆ।
ਭਾਪੜੀ ਨੇ ਦੇਖੀ, ਉਹ ਤਾਂ ਬੋਲਦੇ ਨਹੀਂ, ਤੈਨੂੰ ਜ਼ਿਆਦੇ ਉਹ ਆ ਸੱਚ ਦਾ।
ਸਾਰੀ ਉਮਰ ਨਹੀਂ, ਤੂੰ ਤਾਂ ਮਰ ਜਾਏਗਾ।
ਅੱਛਾ,
ਸਾਰੀ ਉਮਰ ਨਹੀਂ ਤੱਬਾ ਲੈਂਦਾ ਵੀ ਗਰਦਾਰ ਹੈ ਗਰਦਾਰ, ਮੇਰੇ ਤੇ ਗਰਦਾਰ, ਮੇਰੇ ਗਰਦਾਰ
ਕਾਹਦਾ ਗਦਾਰ ਆ? ਜੇ ਆਪਾਂ ਮਰਵਾਈ ਹੋਈ ਜਾਂ ਮਾਰ ਜੇ ਹੋਈ ਫਿਰ ਤਾਂ ਗਦਾਰ ਆ।
ਗਰਦਾਰ ਜਾਰੀ ਪਿੱਛੇ ਗਰਦਾਰ ਬਣੂ।
ਅੱਛਾ, ਤੈਨੂੰ ਪਤਾ ਜਾਰੀ ਦਾ।
ਹੋਰ ਨਾ ਜਾਰੀ ਨਿਭਾਊ ਯਾਰੀਆਂ ਸਿਰ।
ਅੱਛਾ, ਨਹੀਂ ਮੈਨੂੰ ਵੱਡਾ ਤੂੰ ਆ ਕਿ ਮੈਂ, ਮੈਨੂੰ ਐਂ ਦੱਸ ਕਾ।
ਵੱਡਾ ਤਾਂ ਤੂੰ ਹੈਗਾ
ਹਾਂ, ਮੈਂ ਤੇਰਾ ਪਿਓ ਆ ਕਿ ਤੂੰ ਮੇਰਾ ਪਿਓ ਆ?
ਪਿਓ ਵੀ ਤੂੰ ਗੱਲ ਕਰ, ਹਿਸਾਬ ਨਹੀਂ ਤੈਨੂੰ ਸਾਰੀ ਉਮਰ ਆਇਆ।
ਅੱਛਾ, ਤੈਨੂੰ ਹਿਸਾਬ ਆ।
ਪਟਾ ਉਹਦੇ ਇੱਧਰਲੇ ਮੋਢੇ 'ਚ ਪਾਇਆ ਸੀ
ਮੈਂ ਪਾਇਆ ਸੀ। ਦੱਸਗਾ ਕਿਹੜੇ ਮੋਢੇ, ਦੱਸਗਾ ਕਿਹੜੇ ਮੋਢੇ ਚ? ਮੈਂ ਜਾ ਖਾਸਮਾ, ਦੱਸਗਾ ਮੈਨੂੰ ਕਿਹੜੇ ਮੋਢੇ ਚ?
ਯਾਰ।
ਉਹਦੇ ਆ ਰਾਉਂਡ ਗਿਣਾ ਉਹਦੇ ਆ।
ਐਡੇ ਮੁੰਡੇ ਨੂੰ ਕੁੱਟੀ ਜਾਂਦਾ ਯਾਰ,
ਕੁੱਤੀ ਇਹਨਾਂ ਮੁੰਡੇ ਤੇਰੀ ਭੈਣ ਗੜੀ ਹੈ, ਤੇਰੀ ਪਵਾ ਕੇ ਭੈਂਸ ਪਾਰ ਜਾਏਗਾ ਪੈ ਜਾਣਾ।
ਪਏ ਜਾਂਦਾ ਭਰਾਵਾ, ਹੋਰ ਕੀ ਹੈਗਾ।
ਉਹਦੇ ਦੱਸਗਾ ਮੈਨੂੰ ਕਹਿ ਕਹਿ ਰਾਉਂਡ ਸੀ।
ਰੌਂਦ ਤਾਂ ਮੇਰਾ ਪਟੇ 'ਚ 15-20 ਹੋਣ।
ਹਜੇ ਵੀ ਨਹੀਂ ਹਟਦਾ ਉਹ, ਹਜੇ ਵੀ ਨਹੀਂ ਹਟਦਾ ਬੇੜਾ ਬੈਠੇ ਵਾਲਿਆ। 15 20 ਆ ਦੋ ਕੋਲੋਂ ਹੋਰ ਪਾ ਦੇਣਾ ਮੈਂ ਤੇ ਪੂਰੇ ਹੋ ਜਾਣਗੇ।
ਫਿਰ ਭਰਾਵਾ ਮੈਂ ਤਾਂ ਖੜੂਆ ਹੱਕ ਲੜ ਕੇ।
ਤੂੰ ਫਿਰ ਚੱਲੀ ਯਾਰ, ਮੈਂ ਜਾਗਦੀ ਹਾਂ, ਮੈਂ ਸੌਂਦਾ ਨਹੀਂ, ਤੂੰ ਚੱਲੀ।
ਫਿਰ ਤੈਨੂੰ ਕਾਹਦਾ ਡਰ ਹੈ ਯਾਰ?
ਡਰ ਜਰ ਬਿਨਾਂ ਕਰ ਚੁੱਕਾ ਬਾਹਰ ਪੜ ਕੇ ਜੱਜ ਮੂਹਰੇ ਤੂੰ ਗਵਾਹੀ ਦੇ।
ਖੈਰ ਪਊ ਮੇਰੇ ਨਾਲ ਪਊ ਆਪੇ, ਤੂੰ ਬਾਹਰ ਨਿਕਲ ਜੀ ਯਾਰ। ਕਹਿੰਦੇ ਤੂੰ ਮੈਨੂੰ ਬੇਦਖਲ ਲਿਖਿਆ ਸੀ ਤੇ ਮੈਂ ਆਪੇ ਸਾਂਭ ਲੂੰ।
ਅੱਛਾ, ਤੂੰ ਸਾਂਭ ਲੇਗਾ ਨਾਲੇ ਹੋਰ ਹਟਦਾ ਨਹੀਂ ਹੈ।
ਹਾਂ ਇਹਦਾ ਬਿੰਦੂ ਕੁਝ ਹਟੂ ਕਿਵੇਂ ਯਾਰ, ਚੱਲਦੀ ਦੇਖੀ ਆ ਮੈਂ ਯਾਰ।
ਹੈਂ? ਅੱਛਾ,
ਆ ਮੇਰੇ ਲਿਆਜੀ ਮਰ ਗਈ ਹੈਂ।
ਕਿ ਮੈਂ ਚੱਲੀ ਸੀ ਭਲਾ, ਕਿ ਮੈਂ ਕਿਹੜੇ ਲੋਟ ਚੱਲੀ ਸੀ?
ਐ ਉਹ ਕੱਢ ਕੇ ਕੜੇਲ ਲਿਆ ਐ ਕਰਕੇ ਮੈਂ ਮਾਰਿਆ,
ਅੱਛਾ, ਤੇ ਫਿਰ ਵੱਜੀ
ਵੱਜੀ ਉੱਤੋਂ ਹੀ ਟੱਪ ਗਈ।
ਉੱਤੋਂ ਦੀ ਕਿਵੇਂ ਟੱਪ ਗਿਆ?
ਪਤਾ ਹੀ ਨਹੀਂ ਹੁਣ ਨਿਸ਼ਾਨਾ ਉੱਪਰ।
ਚਲਾਉਂਦਾ ਕੌਣ ਸੀ ਐਂ ਪਤਾ?
ਹਾਂ ਉਹ ਤੇਰਾ ਗੇਲਾ ਗੈਂਗਸਟਰ।
ਕਿਹੜੇ ਬੰਦੇ ਨੇ ਚਲਾਈ ਆ?
ਹਾਂ ਗੇਲਾ
ਅੱਛਾ, ਕੀ ਸਿਤਾਰਾ ਆ ਕੀ ਬੋਲਿਆ ਸੀ ਨਾਲ ਹੋਰ?
ਗੈਂਗਸਟਰ,
ਗੈਂਸ
ਗੈਂਗਸਟਰ ਉਹ ਗੇਲਾ ਪੂਰਾ ਨਾਂ ਚੱਲਦਾ ਉਹਦਾ।
ਇਹ ਕੌਣ ਆ? ਅੱਛਾ, ਜੋਰੇ ਹੋਰਾਂ ਨਾਲ ਸੀ ਹੈਂ?
ਹਾਂ ਉਹਨਾਂ ਨਾਲ।
ਅੱਛਾ,
ਹੂੰ
ਕੈ ਰਾਉਂਡ ਕੱਢੇ ਫਿਰ? ਕੈ ਰਾਉਂਡ ਕੱਢੇ ਦੱਸ ਕਰ ਕੀ ਭਾਈ ਨੂੰ ਜੈ ਲੈ ਤੈਨੂੰ ਮੈਂ ਅੱਖੀ ਅੱਖੀ ਜਾਨਾ ਦੇਂਗਾ ਕਿ ਭਾਈ ਦੇਂਗਾ ਹੈ?
ਚੰਗਾ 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 ਨਹੀਂ ਦਿੰਦਾ ਬਸ, ਬਸ ਨਹੀਂ ਨਹੀਂ ਦਿੰਦਾ ਬਸ ਯਾਰ।
ਕਹੇ ਨਹੀਂ ਦਿੰਦਾ। ਹਾਂ, ਛਾਲਾ ਬਣਾ ਦੂੰ ਤੈਨੂੰ। ਰਾਉਂਡ ਚੱਲਿਆ ਗੇਲਾ ਸੀ ਫਲਾਨਾ ਸੀ, ਇਹਨੂੰ ਜ਼ਿਆਦੇ ਦਿੰਦਾ।
ਸਪਰੇਅ ਵੀ ਕੀ ਮਰ ਜੂ ਮੈਂ ਤਾਂ।
ਸਪਰੇ ਪੀ ਕੇ ਮਰੀ ਚੰਗਾ ਜੂ ਨਾਲ ਤਾਂ।
ਲੈ ਫੜਾ ਮੈਨੂੰ ਤਾਂ ਫੜਾ, ਸਪਰੇਅ ਕਿੱਥੇ ਆ?
ਤੂੰ ਇੱਧਰ ਨੇਚਰਾ ਬਹਿ ਜਾ ਓਏ,
ਫੜਾ, ਕਰੰਟ ਨਾਲ ਲੱਗੂ ਨਾ
ਮੈਂ ਹੁਣੇ ਲਾ ਦੂੰ ਟ੍ਰਾਂਸਫਾਰਮ।
ਫਿਰ, ਕਰੰਟ ਨਾਲ ਲੱਗੂ, ਮੈਂ ਤਾਂ ਮਰੂੰ ਅੱਜ ਯਾਰ।
ਬੈਠ ਤੇ ਬੈਠ ਇੱਥੇ, ਬੈਠ ਇੱਥੇ, ਛਾਲਾ ਟ੍ਰਾਂਸਫਾਰਮ ਦਾ ਇੱਥੇ ਬਹਿ ਜਾ, ਮੈਂ ਤੈਨੂੰ ਦੱਸਾਂ।
ਨਾ ਜੋ ਲਿਆ ਜੀ ਨਾਲ ਹੀ ਨਹੀਂ ਖੜਿਆ, ਖੜਾਂਗੇ ਕਿਹਦੇ ਪਿੱਛੇ
ਲੈ ਜੀ ਨਾਲ ਨਹੀਂ ਖੜਿਆ ਨਾਲੇ ਦੇਂਗਾ ਗਵਾਹੀ ਕਿ ਨਾ? ਹੈ ਗਵਾਹੀ ਕਾਇ ਰਾਉਂਡ ਸੀ ਪਤਾ ਜਿੰਦੀ ਚੱਲਦੀ ਕਿ ਹਟ ਗਈ?
ਪਤਾ ਨਹੀਂ ਭਰਾਵਾ।
ਐ ਜਾ ਛੇਲਾ ਲੈਣਾ।